ਸੋ ਇੰਦਰ ਜੀ, ਲਾਸਟ ਵਿੱਚ ਇੱਕ ਕੁਐਸਚਨ ਮੈਂ ਹੋਰ ਜਾਣਨਾ ਚਾਹੂੰਗਾ। ਪੰਜਾਬ ਦੇ ਵਿੱਚ ਵਿਆਹਾਂ ਦਾ ਸੀਜ਼ਨ ਸ਼ੁਰੂ ਹੋ ਗਿਆ ਅਤੇ ਜੇ ਆਪਾਂ ਦੇਖੀਏ ਤਾਂ New Zealand ਵਿੱਚ ਵੀ ਆ ਦਿਨ ਸੋਹਣੇ ਖੁੱਲ੍ਹ ਜਾਂਦੇ ਆ, ਲੋਕ ਵਿਆਹ ਵੀ ਇਹਨਾਂ ਦਿਨਾਂ 'ਚ ਵਧੀਆ ਚੰਗੇ ਕਰਦੇ ਆ। ਇੱਕ ਟਰੈਂਡ ਪਿਛਲੇ ਸਮੇਂ ਤੋਂ ਇਹ ਵੀ ਚੱਲਿਆ ਕਿ ਜੇ ਪਾਰਟਨਰ ਤੁਹਾਡਾ ਇੰਡੀਆ ਤੋਂ ਤੁਸੀਂ ਮੰਗਾਉਣਾ ਚਾਹੁੰਦੇ ਹੋ, ਕਿਸੇ ਨਾਲ ਵਿਆਹ ਮੁੰਡਾ ਚਾਹੇ ਕੁੜੀ ਇੰਡੀਆ ਕਰਵਾਉਣਾ ਚਾਹੁੰਦੇ ਆ, ਤਾਂ ਹੁੰਦਾ ਕੀ ਆ ਹੁਣ ਕਿ ਉਹ ਕਹਿੰਦੇ ਆ ਜੀ ਕੁੜੀ ਨੂੰ ਜਾਂ ਮੁੰਡੇ ਨੂੰ ਇੱਥੇ ਸੱਦ ਲਓ, ਨਾਲ ਉਹਨਾਂ ਦੀ ਫੈਮਿਲੀ ਨੂੰ ਸੱਦ ਲਓ, ਆਨੰਦ ਕਾਰਜ ਜਾਂ ਵਿਆਹ ਦੀਆਂ ਰਸਮਾਂ ਆਪਾਂ New Zealand ਦੇ ਵਿੱਚ ਕਰਨੀਆਂ, ਹੈ ਨਾ।
ਹਾਂਜੀ
ਇੱਕ ਤਾਂ ਇਹ ਵੀ ਟਰੈਂਡ ਚੱਲ ਰਿਹਾ, ਇਹਦੇ 'ਤੇ ਵੀ ਜ਼ਰੂਰ ਦੱਸਿਓ ਕਿ ਉਹ ਕਿਵੇਂ New Zealand ਆ ਸਕਦੇ ਆ, ਵਿਆਹ ਤੋਂ ਪਹਿਲਾਂ ਹੀ ਕਿਵੇਂ ਰਿਲੇਸ਼ਨਸ਼ਿਪ ਆ ਜਿਹੜਾ ਸ਼ੋਅ ਕੀਤਾ ਜਾਊਗਾ, ਕਿਉਂਕਿ ਕਹਿੰਦੇ ਜੀ ਰਿਲੇਸ਼ਨਸ਼ਿਪ ਜਦੋਂ ਤੱਕ ਸ਼ੋਅ ਨਹੀਂ ਕਰਦੇ ਉਦੋਂ ਤੱਕ ਪਾਰਟਨਰ ਨੂੰ ਵੀਜ਼ਾ ਨਹੀਂ ਮਿਲਦਾ। ਉੱਥੇ ਤਾਂ ਤੁਸੀਂ ਫੈਮਿਲੀ ਵੀ ਸੱਦਣੀ ਚਾਹੁੰਦੇ ਹੋ, ਇਹ ਜ਼ਰੂਰ ਦੱਸ ਦਿਓ। ਇੱਕ ਬਾਅਦ 'ਚੋਂ ਜਿਹੜਾ ਕੁਐਸਚਨ ਦਾ ਮੈਂ ਆਨਸਰ ਜਾਣਨਾ ਚਾਹੂੰਗਾ ਉਹ ਇਹ ਕਿ ਬਹੁਤ ਸਾਰੇ ਮੁੰਡੇ ਕੁੜੀਆਂ ਹੁਣ ਜਿਹੜੇ ਪੰਜਾਬ ਜਾ ਕੇ ਵਿਆਹ ਕਰਵਾ ਰਹੇ ਆ, ਉਹ ਆਪਣੇ ਪਾਰਟਨਰ ਨੂੰ ਇੱਥੇ ਜੇ ਲੈ ਕੇ ਆਉਣਾ ਚਾਹੁੰਦੇ ਆ ਆਪਣੇ ਨਾਲ ਹੀ, ਤਾਂ ਕਿਹੜੀਆਂ ਗੱਲਾਂ ਦਾ ਪਹਿਲਾਂ ਧਿਆਨ ਰੱਖਣ?
ਹਾਂਜੀ
ਪਹਿਲਾਂ ਤੁਸੀਂ ਇਹ ਦੱਸ ਦਿਓ ਵੀ ਜੇ ਕੋਈ ਫੈਮਿਲੀ ਨਾਲ ਇੱਥੇ ਆ ਕੇ ਇੱਥੇ ਵਿਆਹ ਕਰਵਾਉਣਾ ਚਾਹੁੰਦਾ, ਕੁੜੀ ਨੂੰ ਜਾਂ ਮੁੰਡੇ ਨੂੰ ਬੁਲਾ ਕੇ ਵਿਦ ਫੈਮਿਲੀ ਆਨੰਦ ਕਾਰਜ New Zealand 'ਚ ਕਰਵਾਉਣਾ ਚਾਹੁੰਦਾ, ਉਹ ਕਿਹੜੀਆਂ ਗੱਲਾਂ ਦਾ ਧਿਆਨ ਰੱਖਣ ਅਤੇ ਕਿਵੇਂ ਹੋ ਸਕਦਾ?
ਦੱਸ ਤਾਂ ਦਈਏ ਜੀ ਹਰਮਨ ਜੀ, ਤੁਸੀਂ ਉੱਥੇ ਪੈਲਸਾਂ ਦੀ ਬੁਕਿੰਗ ਘਟਾ ਦੇਣੀ ਇੰਡੀਆ ਦੇ ਨਾਲ।
<laughs> ਜੀ।
ਅਤੇ ਨਹੀਂ ਖੈਰ ਚਲੋ ਹਾਸਾ ਠੱਠੇ ਨਾਲ ਗੱਲ ਤਾਂ ਸ਼ੁਰੂ ਕੀਤੀ, ਪਰ ਇਹਦੇ 'ਚ ਇਹ ਆ ਵੀ ਅਗਰ ਮੰਨ ਲਓ ਕਿਸੇ ਪਾਰਟਨਰ ਇੱਥੇ ਤੁਹਾਡਾ ਸਿਟੀਜ਼ਨ ਜਾਂ ਰੈਜ਼ੀਡੈਂਟ ਆ, ਹੈ ਨਾ, ਅਤੇ ਉਹ ਕਿਸੇ ਆਈਡੈਂਟੀਫਾਈਡ ਕਲਚਰ ਨੂੰ ਬਿਲੋਂਗ ਕਰਦੇ ਆ, ਜਿਵੇਂ ਆਪਾਂ ਸਿੱਖਇਜ਼ਮ ਕਹਿ ਲਈਏ ਆਪਣੇ 'ਚ ਹੈ ਨਾ ਹੁੰਦੇ ਆ, ਹਿੰਦੂਇਜ਼ਮ 'ਚ ਵੀ ਕਹਿ ਲਓ, ਜਾਂ ਇਸਲਾਮਿਕ ਵੈਡਿੰਗ ਆ, ਹੈ ਨਾ, ਤਾਂ ਐਜ਼ ਲੌਂਗ ਐਜ਼ ਤੁਸੀਂ ਇਹ ਪ੍ਰੂਵ ਕਰ ਦਿੰਦੇ ਇਮੀਗ੍ਰੇਸ਼ਨ ਨੂੰ ਵੀ ਜਿਹੜਾ ਵਿਆਹ ਹੋਊਗਾ, ਚਾਹੇ ਉਹ New Zealand ਹੋ ਹੋ ਚੁੱਕਾ ਆ ਇੰਡੀਆ 'ਚ ਜਾਂ ਜਿਹੜਾ New Zealand 'ਚ ਹੋਊਗਾ, ਉਹ ਵਿਆਹ ਤੁਹਾਡੀਆਂ ਰੀਤੀ ਰਿਵਾਜ਼ਾਂ ਦੇ ਅਕੋਰਡਿੰਗ ਹੋਊਗਾ, ਕਲਚਰਲ ਬੈਕਗਰਾਊਂਡ ਦੇ ਅਕੋਰਡਿੰਗ ਹੋਊਗਾ, ਟਰੈਡੀਸ਼ਨ ਦੇ ਅਕੋਰਡਿੰਗ ਹੋਊਗਾ ਤੁਹਾਡੇ, ਤਾਂ ਪਹਿਲਾ ਟਿੱਕ ਤੁਹਾਡਾ ਵੱਜ ਜਾਂਦਾ ਕਿ ਇਮੀਗ੍ਰੇਸ਼ਨ ਕਹਿੰਦੀ ਵੀ ਓਕੇ, ਹੈ ਨਾ, ਵੀ ਇਹ ਗੱਲ ਅਸੀਂ ਮੰਨ ਲੈਂਦੇ।
ਹੂੰ ਜੀ। ਜੀ। ਹੂੰ ਹੂੰ ਜੀ।
ਫਿਰ ਉਹਦੇ 'ਚ ਦੂਜੀ ਚੀਜ਼ ਦੇਖਣ ਵਾਲੀ ਇਹ ਹੁੰਦੀ ਹੈ ਕਿ ਤੁਸੀਂ ਆਪਣਾ ਵਿਆਹ ਆਪ ਫਿਕਸ ਨਹੀਂ ਕਰ ਸਕਦੇ, ਕਿਉਂਕਿ ਇਹਨੂੰ ਕਲਚਰਲੀ ਅਰੇਂਜ ਮੈਰਿਜ ਇਸੇ ਕਰਕੇ ਕਿਹਾ ਜਾਂਦਾ ਵੀ ਇਹਦੇ 'ਚ ਮੁੰਡੇ ਕੁੜੀ ਦੀ ਇਨਵੋਲਵਮੈਂਟ ਨਹੀਂ ਹੋਣੀ ਚਾਹੀਦੀ ਆਪਸ 'ਚ ਕੋਈ।
ਹੂੰ ਜੀ।
ਸਟਾਰਟਿੰਗ 'ਚ ਦੋ ਥਰਡ ਪਾਰਟੀਜ਼ ਚਾਹੀਦੀਆਂ ਨੇ, ਇੱਕ ਮੁੰਡੇ ਵੱਲੋਂ ਇੱਕ ਕੁੜੀ ਵੱਲੋਂ, ਜਿਹੜੀ ਵਿਚੋਲੇ ਕਹਿ ਦਿਓ, ਮੈਚ ਮੇਕਰ ਕਹਿ ਲਓ, ਗੋ ਬਿਟਵੀਨ ਕਹਿ ਲਓ, ਬੜੇ ਵਰਡ ਨੇ, ਹੈ ਨਾ, ਤਾਂ ਉਹ ਹੋਣੇ ਚਾਹੀਦੇ ਨੇ।
ਜਿਹਨੂੰ ਆਪਾਂ ਵਿਚੋਲੇ ਕਹਿ ਦਿੰਦੇ। ਜੀ। ਜੀ। ਹੂੰ
ਪਹਿਲਾਂ ਮਿਲੇ ਆਪਸ 'ਚ, ਗੱਲਬਾਤ ਉਹਨਾਂ ਦੀ ਤੁਰੀ ਹੋਵੇ, ਹੈ ਨਾ। ਫਿਰ ਉਹਨਾਂ ਦਾ ਆਪਸ 'ਚ ਕਮਿਊਨੀਕੇਸ਼ਨ ਦਾ ਰਿਕਾਰਡ ਹੋਣਾ ਜ਼ਰੂਰੀ ਆ ਕਿ ਉਹਨਾਂ ਨੇ ਤੁਹਾਡੇ ਵਿਆਹ ਬਾਰੇ ਗੱਲਬਾਤ ਕੀਤੀ, ਚਾਹੇ ਉਹ WhatsApp 'ਤੇ ਹੋਵੇ, ਚਾਹੇ ਈਮੇਲ 'ਚ ਹੋਵੇ, ਚਾਹੇ ਉਹ ਮੈਟਰੀਮੋਨੀਅਲ ਵੈਬਸਾਈਟ 'ਤੇ ਹੋਵੇ, ਕਿਤੇ ਵੀ। ਜਿਹੜੀ ਸਭ ਤੋਂ ਵੱਡੀ ਗਲਤੀ ਲੋਕ ਕਰਦੇ ਨੇ ਉਹ ਇਹ ਕਰਦੇ ਵੀ ਮੁੰਡਾ ਕੁੜੀ ਆਪ ਮੈਟਰੀਮੋਨੀਅਲ ਸਾਈਟ 'ਤੇ ਜਾ ਕੇ ਗੱਲਬਾਤ ਕਰਨ ਲੱਗ ਜਾਂਦੇ ਆ, ਅਤੇ ਉਹ ਚੀਜ਼ ਜਿਹੜੀ ਇਮੀਗ੍ਰੇਸ਼ਨ ਉਹਨੂੰ ਨਹੀਂ ਮੰਨਦੀ, ਕਿਉਂਕਿ ਤੁਸੀਂ ਆਪਣੀ ਮੈਚ ਮੇਕਿੰਗ ਆ ਜਿਹੜੀ ਉਹ ਆਪ ਨਹੀਂ ਕਰ ਸਕਦੇ।
ਚੈਟ ਕਰ ਲੈਂਦੇ ਆ। ਜੀ। ਹੂੰ
ਇਹ ਚੀਜ਼ ਦਾ ਧਿਆਨ ਸਭ ਤੋਂ ਬੜਾ ਰੱਖਣਾ, ਹੈ ਨਾ।
ਹੂੰ ਜੀ।
ਫਿਰ ਉਹਦੇ 'ਚ ਇਹ ਹੁੰਦਾ ਵੀ ਬਾਲਗ ਏਜ ਦੇ ਹੋਣ, ਹੈ ਨਾ ਜੀ।
ਜੀ।
ਫਿਰ ਅਗਲੀ ਚੀਜ਼ ਦਾ ਧਿਆਨ ਵੀ ਕਲੋਜ਼ ਰਿਲੇਟਿਵ ਨਾ ਹੋਣ ਮੁੰਡਾ ਅਤੇ ਕੁੜੀ ਆਪਸ 'ਚ, ਹੈ ਨਾ, ਅਤੇ ਘੱਟੋ ਘੱਟ ਇੱਕ ਵਾਰ ਮਿਲੇ ਹੋਣ ਫਿਜ਼ੀਕਲੀ,
ਜੀ।
ਅੱਛਾ।
ਹਾਂਜੀ, ਇਹ ਵੀ ਇੱਕ ਜ਼ਰੂਰਤ ਆ, ਉਹਦੀ ਰਿਕੁਆਇਰਮੈਂਟ ਆ। ਅਤੇ ਜੇ ਸ਼ਰਤਾਂ ਪੂਰੀਆਂ ਕਰਦੇ ਨੇ, ਜੇ ਤਾਂ ਵਿਆਹ ਹਜੇ ਨਹੀਂ ਹੋਇਆ, New Zealand ਕਰਾਉਣਾ, ਤਾਂ ਤਿੰਨ ਮਹੀਨੇ ਦਾ ਵੀਜ਼ਾ ਪਾਰਟਨਰ ਨੂੰ ਪਹਿਲਾਂ ਹੀ ਮਿਲ ਸਕਦਾ ਰਿਲੇਸ਼ਨ ਪ੍ਰੂਵ ਕੀਤੇ ਬਿਨਾਂ। ਠੀਕ ਹੈ ਜੀ।
ਅੱਛਾ, ਜੇ ਨਹੀਂ ਵੀ ਮਿਲੇ ਤਾਂ ਵੀ ਮਿਲ ਜੂਗਾ।
ਹਾਂਜੀ, ਜੇ ਪ ਨਹੀਂ, ਮੁੰਡਾ ਕੁੜੀ ਇੱਕ ਵਾਰ ਮਿਲੇ ਹੋਣ।
ਜੀ। ਪਰ ਮੁੰਡਾ ਹੁਣ New Zealand ਆ ਤੇ ਜੇ ਇੱਕ ਮਿੰਟ ਲਈ ਕੁੜੀ ਉੱਥੋਂ ਇੰਡੀਆ ਤੋਂ ਬੁਲਾਉਣੀ ਆ, ਉਹ ਕਦੇ ਮਿਲੇ ਨਹੀਂ, ਪਰ ਗੱਲਬਾਤ ਚੈਟ ਦੇ ਥਰੂ ਹੁੰਦੀ ਰਹੀ।
ਹਾਂਜੀ ਹਾਂਜੀ, ਉਹਨੂੰ ਨਹੀਂ ਇਹ ਮੰਨਦੇ। ਇੱਕ ਰਿਕੁਆਇਰਮੈਂਟ ਇਹ ਜ਼ਰੂਰੀ ਆ ਵੀ ਇੱਕ ਵਾਰ ਮਿਲੇ ਜ਼ਰੂਰ ਹੋਵੋ ਫਿਜ਼ੀਕਲੀ।
ਅੱਛਾ। ਓਕੇ, ਠੀਕ ਹੈ।
ਠੀਕ ਹੈ ਜੀ। ਕੋਸ਼ਿਸ਼ਾਂ ਚੱਲ ਰਹੀਆਂ ਨੇ ਕਮਿਊਨਿਟੀ ਵੱਲੋਂ ਵੀ ਇਹ ਰਿਕੁਆਇਰਮੈਂਟ ਖਤਮ ਕੀਤੀ ਜਾਵੇ, ਕਰਾਈ ਜਾਵੇ, ਹੈ ਨਾ।
ਹੂੰ।
ਪਰ ਹਜੇ ਇਹ ਹੈਗੀ ਆ ਫਿਲਹਾਲ ਦੀ ਘੜੀ ਮੁੰਡੇ ਨੂੰ ਜਾਂ ਕੁੜੀ ਨੂੰ ਇੱਥੋਂ ਜਾਣਾ ਪੈਣਾ, ਇੱਕ ਵਾਰ ਮਿਲਣਾ ਪੈਣਾ। ਵਿਆਹ ਤੁਸੀਂ New Zealand 'ਚ ਕਰ ਸਕਦੇ ਆ, ਤਿੰਨ ਮਹੀਨੇ ਦਾ ਵਿਜ਼ਿਟਰ ਵੀਜ਼ਾ ਜਿਹੜਾ ਪਾਰਟਨਰ ਤੁਹਾਡੇ ਨੂੰ ਮਿਲ ਜੂਗਾ।
ਜੀ। ਹੂੰ।
ਪਰ ਇਹ ਚੀਜ਼ ਲੱਗਦੀ ਕਿਹਦੇ 'ਤੇ? ਸਿਰਫ ਉਹ ਬੰਦੇ 'ਤੇ ਜਿਹੜਾ ਇੱਥੇ ਰੈਜ਼ੀਡੈਂਟ ਜਾਂ ਸਿਟੀਜ਼ਨ ਸਪੋਰਟਿੰਗ ਪਾਰਟਨਰ ਆ, ਉਹਨਾਂ ਲਈ ਇਹ ਕੈਟੇਗਰੀ ਓਪਨ ਆ, ਉਹਨਾਂ ਦੇ ਪਾਰਟਨਰ ਲਈ। ਜੇ ਤੁਸੀਂ ਇੱਥੇ ਵਰਕ ਵੀਜ਼ੇ 'ਤੇ ਆ, ਫਿਰ ਤੁਹਾਡੇ ਲਈ ਇਹ ਓਪਨ ਨਹੀਂ ਹੈਗੀ, ਤੁਹਾਡੇ ਪਾਰਟਨਰ ਲਈ ਓਪਨ ਨਹੀਂ। ਜੇ ਮੈਂ ਅੱਜ ਇੱਥੇ ਵਰਕ ਵੀਜ਼ੇ 'ਤੇ ਆ, ਮੈਂ ਅੱਜ ਆ ਕਹਾਂ ਵੀ ਮੈਂ ਵਿਆਹ ਕਰਾਉਣ ਇੰਡੀਆ ਜਾਣਾ ਜਾਂ ਮੈਂ ਆਪਣੀ ਪਾਰਟਨਰ ਨੂੰ ਸੱਦਣਾ ਇੱਥੇ, ਉਹ ਨਹੀਂ ਕਰ ਸਕਦੇ ਵੀਜ਼ੇ ਲਈ, ਵਿਆਹ ਲਈ ਸੋਰੀ, ਹੈ ਨਾ।
ਜੀ। ਹੂੰ ਹੂੰ।
ਹੁਣ ਜੇ ਪਹਿਲਾ ਸਿਨਾਰੀਓ ਆਪਾਂ ਇਹ ਕਵਰ ਕਰੀਏ ਵੀ ਬੰਦਾ ਇੱਥੇ ਤਿੰਨ ਮਹੀਨੇ 'ਚ ਆ ਗਿਆ, ਤਿੰਨ ਮਹੀਨੇ 'ਚ ਤੁਸੀਂ ਵਿਆਹ ਕੀਤਾ, ਉਸ ਤੋਂ ਬਾਅਦ ਅੱਗੋਂ ਪਾਰਟਨਰਸ਼ਿਪ ਦੇ ਵੀਜ਼ੇ ਜਿਹੜੇ ਆ, ਤੁਸੀਂ ਪ੍ਰੋਵਾਈਡਡ ਕਿ ਸਾਰਾ ਕੁਝ ਠੀਕ ਹੋ ਗਿਆ, ਵਿਆਹ ਵਧੀਆ ਨਿਬੜ ਗਿਆ, ਤੁਸੀਂ ਅੱਗੇ ਲਿਵਿੰਗ ਟੂਗੇਦਰ ਦਾ ਪ੍ਰੂਵ ਕਰਕੇ ਪਾਰਟਨਰਸ਼ਿਪ ਦੇ ਵੀਜ਼ੇ ਪਾ ਕੇ ਅਗਾਂਹ ਰੈਜ਼ੀਡੈਂਸੀ ਦੀਆਂ ਗੱਲਾਂ ਆ ਜਾਂਦੀਆਂ ਨਾ ਸਾਰੀਆਂ।
ਜੀ।
ਜੇ ਤੁਸੀਂ ਇੰਡੀਆ ਜਾ ਕੇ ਵਿਆਹ ਕਰ ਲੈਂਦੇ ਆ ਅਤੇ ਸਾਰੀਆਂ ਰਿਕੁਆਇਰਮੈਂਟ ਪੂਰੀਆਂ ਹੁੰਦੀਆਂ ਨੇ, ਮੈਚ ਮੇਕਰ ਹੈਗੇ ਨੇ ਅਤੇ ਤੁਸੀਂ ਆਪ ਆਪਣਾ ਵਿਆਹ ਅਰੇਂਜ ਨਹੀਂ ਕੀਤਾ, ਹੈ ਨਾ, ਕਮਿਊਨੀਕੇਸ਼ਨ ਦੇ ਰਿਕਾਰਡ ਨੇ, ਫਿਜ਼ੀਕਲੀ ਤੁਸੀਂ ਮੀਟ ਕੀਤਾ, ਓਬਵੀਅਸਲੀ ਵਿਆਹ ਕੀਤਾ ਇੰਡੀਆ 'ਚ, ਤਾਂ ਤਿੰਨ ਮਹੀਨੇ ਦੇ ਅੰਦਰ ਅਗਰ ਫਾਈਲ ਲਾਓ ਤਾਂ ਐਪਲੀਕੇਸ਼ਨ ਜਿਹੜੀ ਆ ਉੱਥੋਂ ਵੀ ਅਪਰੂਵ ਕਰਾਈ ਜਾ ਸਕਦੀ ਹੈ ਇੰਡੀਆ ਤੋਂ।
ਹੂੰ। ਜੀ। ਜੀ।
ਹਾਂਜੀ, ਜੇ ਵਿਆਹ ਇੰਡੀਆ ਹੋਇਆ, ਹੈ ਨਾ, ਤਾਂ
ਤੇ ਵਿਆਹ ਤੋਂ ਕਿੰਨੇ ਦਿਨ ਬਾਅਦ ਫਾਈਲ ਲਗਾਈ ਜਾ ਸਕਦੀ? ਨਾਲ ਦੀ ਨਾਲ?
ਅਗਲੇ ਦਿਨ ਲਾ ਦਿਓ ਜੀ, ਕੋਈ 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 ਪ੍ਰੋਬਲਮ ਨਹੀਂ ਹੈਗੀ।
ਜੀ। ਪੇਪਰ ਤੁਸੀਂ ਤਿਆਰ ਰੱਖੋ, ਜਦੋਂ ਹੀ ਆਨੰਦ ਕਾਰਜ ਹੁੰਦੇ ਆ ਤੇ ਅਗਲੇ ਦਿਨ ਤੁਸੀਂ ਫਾਈਲ ਲਾ ਦਿਓ, ਕਿਉਂਕਿ ਮਹੀਨਾ ਡੇਢ ਮਹੀਨਾ ਤਾਂ ਸਾਰੇ ਵਿਆਹ ਤੋਂ ਬਾਅਦ ਇਕੱਠੇ ਰਹਿੰਦੇ ਹੀ ਆ, ਤੇ ਤੁਸੀਂ ਪਾਰਟਨਰ ਨੂੰ ਫਿਰ ਨਾਲ ਲੈ ਕੇ ਆ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ। ਮੇਨ ਦਿੱਕਤ ਕੀ ਆਉਂਦੀ ਉੱਥੇ, ਆਪਣੇ ਕੰਮ ਥੋੜ੍ਹੇ ਸਲੋਅ ਹੁੰਦੇ ਆ। ਤੁਸੀਂ ਵਿਆਹ ਕਰਾ ਲਿਆ, ਵਿਆਹ ਦੀ ਰਜਿਸਟ੍ਰੇਸ਼ਨ ਹਜੇ ਹੁੰਦੀ ਨਹੀਂ, ਉਹਨੂੰ ਜਿੱਦਾਂ ਪੰਜ ਸੱਤ ਦਸ ਦਿਨ ਲੱਗ ਜਾਂਦੇ ਆ, ਹੈ ਨਾ।
ਹੂੰ।
ਅਤੇ ਜਦੋਂ ਉਹ ਹੋ ਜਾਵੇ ਤਾਂ ਉਦੋਂ ਬਾਅਦ ਤੁਸੀਂ ਆਪਣੀ ਫਾਈਲ ਲਾਓ ਅਤੇ ਇੱਥੇ ਐਪਲੀਕੇਸ਼ਨ ਨਾਲੋਂ ਨਾਲ ਲਾ ਕੇ ਅਤੇ ਤੁਸੀਂ ਹੋ ਸਕਦਾ ਆਪਣੇ ਪਾਰਟਨਰ ਨੂੰ ਨਾਲ ਹੀ ਲੈ ਕੇ ਆ ਸਕਦੇ।
ਤੇ ਹੁਣ ਕਈ ਮਾਤੜ ਇੱਦਾਂ ਦੇ ਵੀ ਹੁੰਦੇ ਆ ਜਿਨ੍ਹਾਂ ਨੇ ਕੋਰਟ ਮੈਰਿਜ ਕਰਾਉਣੀ ਹੁੰਦੀ ਆ, ਤੇ ਫਿਰ ਉਹਨਾਂ ਦੇ ਲਈ ਪ੍ਰੋਸੀਜਰ ਕੀ ਹੈ?
ਹਾਂਜੀ। ਫਿਰ court marriage culturally arrange marriage ਨਹੀਂ ਨਾ ਮੰਨੀ ਜਾਂਦੀ।
ਜੀ, ਉਹੀ ਮੈਂ ਕਹਿੰਦਾ।
ਹਾਂਜੀ, ਕੋਰਟ ਮੈਰਿਜ ਤਾਂ ਤੁਹਾਡੀ ਲੀਗਲ ਮੈਰਿਜ ਹੋ ਗਈ, ਹੈ ਨਾ।
ਹੂੰ।
ਤੁਸੀਂ ਫਿਰ ਤੁਸੀਂ ਉਹ ਐਸਪੈਕਟ ਨਹੀਂ ਪ੍ਰੂਵ ਕਰ ਸਕਦੇ ਵੀ ਇਹ ਕਲਚਰਲੀ ਆਈਡੈਂਟੀਫਾਈਡ ਟ੍ਰੈਡੀਸ਼ਨ ਦੇ ਅਕੋਰਡਿੰਗ ਮੈਰਿਜ ਹੋਈ।
ਤੇ ਉਹਨਾਂ ਉਹਨਾਂ ਦਾ ਫਿਰ ਕ੍ਰਾਈਟੇਰੀਆ ਡਿਫਰੈਂਟ ਹੋਊਗਾ।
ਉਹਨਾਂ ਦਾ ਫਿਰ ਇਹ ਆ ਵੀ ਪਾਰਟਨਰ ਉਹਨਾਂ ਦੇ ਨਾਲ ਰਹਿਣ,
ਜੀ।
ਜੇ ਪਾਰਟਨਰਸ਼ਿਪ ਬੇਸਡ ਵੀਜ਼ਾ ਲੈਣਾ, ਜਿੰਨਾ ਚਿਰ ਉਹ ਅਪਰੂਵ ਨਹੀਂ ਹੁੰਦਾ ਨਾਲ ਰਹਿਣ।
ਹੂੰ।
ਜਾਂ ਦੂਜਾ ਇਹ ਆਪਸ਼ਨ ਹੁੰਦੀ ਹੈ ਕਿ ਜਨਰਲ ਵਿਜ਼ਿਟਰ ਵੀਜ਼ਾ ਅਪਲਾਈ ਕਰਨ, ਪਾਰਟਨਰਸ਼ਿਪ ਦੇ ਐਸਪੈਕਟ ਨੂੰ ਦਿਖਾ ਕੇ ਵੀ ਮੈਂ ਲੀਗਲੀ ਮੈਰਿਜ ਹੋਈ ਆ ਮੇਰੀ, ਅਸੀਂ ਇੰਨੇ ਚਿਰ ਤੋਂ ਇੱਕ ਦੂਜੇ ਨੂੰ ਜਾਣਦੇ ਹਾਂ, ਜਾਂ ਜਿੱਦਾਂ ਵੀ ਜੋ ਵੀ ਉਹਨਾਂ ਦਾ ਸਿਨਾਰੀਓ ਆ ਉਹ ਐਕਸਪਲੇਨ ਕਰਕੇ ਉਹਦੇ ਬੇਸਿਸ 'ਤੇ ਜਨਰਲ ਵਿਜ਼ਿਟਰ ਵੀਜ਼ਾ ਤੁਸੀਂ ਅਪਲਾਈ ਕਰ ਸਕਦੇ ਹੋ।
ਜੀ ਜੀ।
ਹਾਂਜੀ।
ਸੋ ਬਿਲਕੁਲ ਜੀ, ਜੇਕਰ ਵਿਆਹਾਂ ਦਾ ਸੀਜ਼ਨ ਚੱਲ ਰਿਹਾ, ਤੁਹਾਡਾ ਵੀ ਕੋਈ ਇੱਦਾਂ ਦਾ ਵਿਚਾਰ ਕਿਸੇ ਦਾ ਹੈਗਾ ਵੀ New Zealand ਦੇ ਵਿੱਚ ਬੁਲਾ ਕੇ ਵਿਆਹ ਕਰਾਉਣਾ ਜਾਂ ਇੰਡੀਆ ਵਿਆਹ ਕਰਵਾਉਣ ਜਾਣਾ, ਤਾਂ ਜਿਹੜੀ ਤਿਆਰੀ ਆ, ਥੋੜ੍ਹੀਆਂ ਜਿਹੀਆਂ ਸਾਵਧਾਨੀਆਂ ਉਹ ਆਪਾਂ ਨੂੰ ਜ਼ਰੂਰ ਰੱਖਣੀਆਂ ਚਾਹੀਦੀਆਂ। ਅੱਜ ਦੇ ਪ੍ਰੋਗਰਾਮ ਦਾ ਸਾਡਾ ਮੁੱਖ ਮਕਸਦ ਇਹੀ ਸੀ ਕਿ ਟਰਾਂਸਪੋਰਟ ਸੈਕਟਰ ਵਾਲਿਆਂ ਨੂੰ ਜਿਹੜੀ ਜਾਣਕਾਰੀ ਆ ਉਹ ਜ਼ਰੂਰ ਦਈਏ ਕਿ ਆਉਣ ਵਾਲੇ ਇੱਕ ਸਾਲ ਦੇ ਵਿੱਚ ਤਿਆਰੀ ਕਿਸ ਤਰ੍ਹਾਂ ਰੱਖਣ। ਇਮੀਗ੍ਰੇਸ਼ਨ ਛੋਟੀਆਂ-ਛੋਟੀਆਂ ਕੁੰਡੀਆਂ 'ਤੇ ਜਿਹੜਾ ਫਿਰ ਪੀ ਆਰ ਆ ਉਹ ਰੋਕ ਰਹੀ ਆ, ਡਿਕਲਾਈਨ ਆ ਜਿਹੜੇ ਹੋ ਰਹੇ ਆ, ਅਤੇ ਥੋੜ੍ਹੀ ਜਿਹੀ ਜੇਕਰ ਸਾਵਧਾਨੀ ਰੱਖੀਏ ਤਾਂ ਮੇਰੇ ਖਿਆਲ ਨਾਲ ਜਿਹੜੀ ਤੁਹਾਡਾ ਭਵਿੱਖ ਆ ਉਹ ਵਾਕਈ ਉਜਵਲ ਹੋਊਗਾ। ਸੋ ਇੰਦਰ ਜੀ, ਤੁਸੀਂ ਅਹਿਮ ਜਾਣਕਾਰੀ ਦਰਸ਼ਕਾਂ ਤੱਕ ਲੈ ਕੇ ਆਉਂਦੇ ਹੋ, ਸਭ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿੰਦੇ ਹੋ, ਬਹੁਤ ਬਹੁਤ ਤੁਹਾਡਾ ਧੰਨਵਾਦ।
ਹਰਮਨ ਜੀ, ਧੰਨਵਾਦ ਤੁਹਾਡਾ, ਤੁਸੀਂ ਪਲੈਟਫਾਰਮ ਦਿੰਦੇ ਆ ਜਿਹੜਾ ਇਹ ਗੱਲ ਪਹੁੰਚਾਉਣ ਦੀ, ਹੈ ਨਾ।
ਨਹੀਂ ਜੀ,
ਅਤੇ ਅਸੀਂ ਕੋਸ਼ਿਸ਼ ਕਰੀਦੀ ਆ ਕਿ ਜਿਹੜੀ ਗੱਲ ਸੱਚ ਦੇ ਨੇੜੇ ਆ ਤੁਹਾਡੇ ਚੈਨਲ ਦੇ ਥਰੂ ਉਹਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਆ ਜਾ ਸਕੇ, ਹੈ ਨਾ।
ਬਿਲਕੁਲ ਜੀ।
ਅਤੇ ਹੋ ਸਕਦਾ ਵੀ ਜਦੋਂ ਆਪਾਂ ਸ਼ੇਅਰ ਕਰ ਰਹੇ ਹਾਂ ਕਿਸੇ ਦਾ ਐਕਸਪੀਰੀਅੰਸ ਡਿਫਰੈਂਟ ਹੋਵੇ, ਕਿਉਂਕਿ ਕਈ ਵਾਰ ਲੋਕ ਆ ਕੇ ਇਹ ਗੱਲ ਕਹਿੰਦੇ ਨੇ, ਭਾਜੀ ਸਾਡੇ ਨਾਲ ਦੇ ਬੰਦੇ ਦਾ ਤਾਂ ਇੱਦਾਂ ਹੋ ਗਿਆ, ਅਸੀਂ ਇੱਦਾਂ।
ਹੂੰ
ਅਸੀਂ ਕਹਿੰਦੇ ਵੀ ਉਹਨਾਂ ਨੂੰ ਕਹੋ ਤੁਸੀਂ ਓਪਨਲੀ ਆ ਕੇ ਪਬਲਿਕ 'ਚ ਗੱਲ ਕਰੋ, ਦੱਸੋ ਕੀ ਸਿਨਾਰੀਓ ਸੀ।
ਜੀ,
ਜੇ ਤਾਂ ਤੁਹਾਨੂੰ ਵੀਜ਼ਾ ਸਹੀ ਮਿਲਿਆ ਜਾਂ ਤੁਹਾਡਾ ਕਨਾ ਸਿਨਾਰੀਓ ਸਹੀ ਲੱਗਿਆ ਜਾਂ ਜੋ ਵੀ ਤੁਹਾਡੀ ਰਿਕੁਆਇਰਮੈਂਟ ਸੀਗੀ ਉਹ ਪੂਰੀ ਤੁਸੀਂ ਕੀਤੀ ਆ, ਤੁਸੀਂ ਕਿਸੇ ਨੂੰ ਦੂਜੇ ਨਾਲ ਕੰਪੇਅਰ ਨਹੀਂ ਕਰ ਸਕਦੇ, ਹੈ ਨਾ।
ਬਿਲਕੁਲ ਬਿਲਕੁਲ।
ਅਤੇ ਉਹ ਜਦੋਂ ਆਪਾਂ ਇਹ ਗੱਲ ਕਰੀਏ ਵੀ ਉਹ ਓਪਨਲੀ ਕਹਿ ਸਕਦੇ ਨੇ, ਕਹਿੰਦੇ ਨਹੀਂ ਜੀ, ਕਿਉਂਕਿ ਅਗਲੇ ਨੂੰ ਇਹ ਰਿਸਕ ਹੁੰਦਾ ਯਾਰ ਵੀ ਮੈਨੂੰ ਮੇਰਾ ਨੁਕਸਾਨ ਨਾ ਕਿਸੇ ਤਰ੍ਹਾਂ ਦਾ ਹੋ ਜਾਵੇ। ਅਸੀਂ ਕਹਿੰਦੇ ਵੀ ਤੁਹਾਨੂੰ ਅਸੀਂ ਦੱਸਦੇ ਨਹੀਂ ਕਿਸੇ ਨੂੰ ਤੁਹਾਡੇ ਬਾਰੇ, ਪਰ ਤੁਸੀਂ ਦੱਸੋ ਵੀ ਜੇ ਇਮੀਗ੍ਰੇਸ਼ਨ ਤੋਂ ਕਿਸੇ ਤਰ੍ਹਾਂ ਦੀ ਗਲਤੀ ਹੋਈ ਆ ਜਾਂ ਉਹਨਾਂ ਨੇ ਗਲਤੀ ਦਿੱਤਾ ਜਾਂ ਤੁਹਾਡੇ ਕੇਸ ਦੇ ਵਿੱਚ ਸਹੀ ਐਪਲੀਕੇਸ਼ਨ ਕੀਤੀ ਆ ਲਾਅ ਦੀ ਅਤੇ ਦੂਜਿਆਂ ਨਾਲ ਧੱਕਾ ਕਰ ਰਹੇ ਨੇ, ਸਾਨੂੰ ਪਤਾ ਤਾਂ ਲੱਗੇ ਨਾ ਡਿਸਕ੍ਰਿਮੀਨੇਟ ਕਿਉਂ ਕਰ ਰਹੇ ਨੇ, ਫਿਰ ਆਪਾਂ ਉਹਦੇ 'ਤੇ ਚੈਲੰਜ ਕਰ ਸਕਦੇ ਹਾਂ।
ਹੂੰ ਹੂੰ ਜੀ ਹੂੰ
ਪਰ ਆਪਣੇ ਬੰਦੇ ਥੋੜ੍ਹਾ ਜਿਹਾ ਇਸ ਗੱਲ ਤੋਂ ਕਤਰਾਉਂਦੇ ਨੇ ਕਿ ਚਲੋ ਸਾਡਾ ਮੇਰਾ ਮਸਲਾ ਸੋਲਵ ਹੋ ਗਿਆ ਵੀ ਮੈਂ ਅੱਗੇ ਹੋਰ ਕਿਸੇ ਨਾਲ ਗੱਲ ਨਾ ਕਰਾਂ, ਹੈ ਨਾ।
ਜੀ, ਬਿਲਕੁਲ ਬਿਲਕੁਲ। ਸੋ ਇੰਦਰ ਜੀ, ਲਾਸਟ ਵਿੱਚ ਇੱਕ ਕੁਐਸਚਨ ਮੈਂ ਹੋਰ ਜਾਣਨਾ ਚਾਹੂੰਗਾ। ਪੰਜਾਬ ਦੇ ਵਿੱਚ ਵਿਆਹਾਂ ਦਾ ਸੀਜ਼ਨ ਸ਼ੁਰੂ ਹੋ ਗਿਆ ਅਤੇ ਜੇ ਆਪਾਂ ਦੇਖੀਏ ਤਾਂ New Zealand ਵਿੱਚ ਵੀ ਆ ਦਿਨ ਸੋਹਣੇ ਖੁੱਲ੍ਹ ਜਾਂਦੇ ਆ, ਲੋਕ ਵਿਆਹ ਵੀ ਇਹਨਾਂ ਦਿਨਾਂ 'ਚ ਵਧੀਆ ਚੰਗੇ ਕਰਦੇ ਆ। ਇੱਕ ਟਰੈਂਡ ਪਿਛਲੇ ਸਮੇਂ ਤੋਂ ਇਹ ਵੀ ਚੱਲਿਆ ਕਿ ਜੇ ਪਾਰਟਨਰ ਤੁਹਾਡਾ ਇੰਡੀਆ ਤੋਂ ਤੁਸੀਂ ਮੰਗਾਉਣਾ ਚਾਹੁੰਦੇ ਹੋ, ਕਿਸੇ ਨਾਲ ਵਿਆਹ, ਮੁੰਡਾ ਚਾਹੇ ਕੁੜੀ, ਇੰਡੀਆ ਕਰਵਾਉਣਾ ਚਾਹੁੰਦੇ ਆ, ਤਾਂ ਹੁੰਦਾ ਕੀ ਆ ਹੁਣ ਕਿ ਉਹ ਕਹਿੰਦੇ ਆ ਜੀ ਕੁੜੀ ਨੂੰ ਜਾਂ ਮੁੰਡੇ ਨੂੰ ਇੱਥੇ ਸੱਦ ਲਓ, ਨਾਲ ਉਹਨਾਂ ਦੀ ਫੈਮਿਲੀ ਨੂੰ ਸੱਦ ਲਓ, ਆਨੰਦ ਕਾਰਜ ਜਾਂ ਵਿਆਹ ਦੀਆਂ ਰਸਮਾਂ ਆਪਾਂ New Zealand ਦੇ ਵਿੱਚ ਕਰਨੀਆਂ, ਹੈ ਨਾ।
ਹਾਂਜੀ।
ਇੱਕ ਤਾਂ ਇਹ ਵੀ ਟਰੈਂਡ ਚੱਲ ਰਿਹਾ, ਇਹਦੇ 'ਤੇ ਵੀ ਜ਼ਰੂਰ ਦੱਸਿਓ ਕਿ ਉਹ ਕਿਵੇਂ New Zealand ਆ ਸਕਦੇ ਆ, ਵਿਆਹ ਤੋਂ ਪਹਿਲਾਂ ਹੀ ਕਿਵੇਂ ਰਿਲੇਸ਼ਨਸ਼ਿਪ ਆ ਜਿਹੜਾ ਸ਼ੋਅ ਕੀਤਾ ਜਾਊਗਾ, ਕਿਉਂਕਿ ਕਹਿੰਦੇ ਜੀ ਰਿਲੇਸ਼ਨਸ਼ਿਪ ਜਦੋਂ ਤੱਕ ਸ਼ੋਅ ਨਹੀਂ ਕਰਦੇ, ਉਦੋਂ ਤੱਕ ਪਾਰਟਨਰ ਨੂੰ ਵੀਜ਼ਾ ਨਹੀਂ ਮਿਲਦਾ। ਉੱਥੇ ਤਾਂ ਤੁਸੀਂ ਫੈਮਿਲੀ ਵੀ ਸੱਦਣੀ ਚਾਹੁੰਦੇ ਹੋ, ਇਹ ਜ਼ਰੂਰ ਦੱਸ ਦਿਓ। ਇੱਕ ਬਾਅਦ ਚੋਂ ਜਿਹੜਾ ਕੁਐਸਚਨ ਦਾ ਮੈਂ ਆਨਸਰ ਜਾਣਨਾ ਚਾਹੂੰਗਾ, ਉਹ ਇਹ ਕਿ ਬਹੁਤ ਸਾਰੇ ਮੁੰਡੇ ਕੁੜੀਆਂ ਹੁਣ ਜਿਹੜੇ ਪੰਜਾਬ ਜਾ ਕੇ ਵਿਆਹ ਕਰਵਾ ਰਹੇ ਆ, ਉਹ ਆਪਣੇ ਪਾਰਟਨਰ ਨੂੰ ਇੱਥੇ ਜੇ ਲੈ ਕੇ ਆਉਣਾ ਚਾਹੁੰਦੇ ਆ ਆਪਣੇ ਨਾਲ ਹੀ, ਤਾਂ ਕਿਹੜੀਆਂ ਗੱਲਾਂ ਦਾ ਪਹਿਲਾਂ ਧਿਆਨ ਰੱਖਣ?
ਹਾਂਜੀ,
ਪਹਿਲਾਂ ਤੁਸੀਂ ਇਹ ਦੱਸ ਦਿਓ ਵੀ ਜੇ ਕੋਈ ਫੈਮਿਲੀ ਨਾਲ ਇੱਥੇ ਆ ਕੇ ਇੱਥੇ ਵਿਆਹ ਕਰਵਾਉਣਾ ਚਾਹੁੰਦਾ, ਕੁੜੀ ਨੂੰ ਜਾਂ ਮੁੰਡੇ ਨੂੰ ਬੁਲਾ ਕੇ ਵਿਦ ਫੈਮਿਲੀ ਆਨੰਦ ਕਾਰਜ New Zealand 'ਚ ਕਰਵਾਉਣਾ ਚਾਹੁੰਦਾ, ਉਹ ਕਿਹੜੀਆਂ ਗੱਲਾਂ ਦਾ ਧਿਆਨ ਰੱਖਣ ਤੇ ਕਿਵੇਂ ਹੋ ਸਕਦਾ?
ਦੱਸ ਤਾਂ ਦਈਏ ਜੀ ਹਰਮਨ ਜੀ, ਤੁਸੀਂ ਉੱਥੇ ਪੈਲਸਾਂ ਦੀ ਬੁਕਿੰਗ ਘਟਾ ਦੇਣੀ ਇੰਡੀਆ ਨਾਲ, ਹਨਾ।
<laughs> ਜੀ।
ਤੇ ਨਹੀਂ ਖੈਰ ਚਲੋ ਹਾਸਾ ਠੱਠੇ ਨਾਲ ਗੱਲ ਤਾਂ ਸ਼ੁਰੂ ਕੀਤੀ, ਪਰ ਇਹਦੇ 'ਚ ਇਹ ਆ ਵੀ ਅਗਰ ਮੰਨ ਲਓ ਕਿਸੇ ਪਾਰਟਨਰ ਇੱਥੇ ਤੁਹਾਡਾ ਸਿਟੀਜ਼ਨ ਜਾਂ ਰੈਜ਼ੀਡੈਂਟ ਆ, ਹੈ ਨਾ, ਅਤੇ ਉਹ ਕਿਸੇ ਆਈਡੈਂਟੀਫਾਈਡ ਕਲਚਰ ਨੂੰ ਬਿਲੋਂਗ ਕਰਦੇ ਆ, ਜਿਵੇਂ ਆਪਾਂ ਸਿੱਖਇਜ਼ਮ ਕਹਿ ਲਈਏ ਆਪਣੇ 'ਚ ਹੈ ਨਾ ਹੁੰਦੇ ਆ, ਹਿੰਦੂਇਜ਼ਮ 'ਚ ਵੀ ਕਹਿ ਲਓ, ਜਾਂ ਇਸਲਾਮਿਕ ਵੈਡਿੰਗ ਆ, ਹੈ ਨਾ, ਤਾਂ ਐਜ਼ ਲੌਂਗ ਐਜ਼ ਤੁਸੀਂ ਇਹ ਪ੍ਰੂਵ ਕਰ ਦਿੰਦੇ ਇਮੀਗ੍ਰੇਸ਼ਨ ਨੂੰ ਵੀ ਜਿਹੜਾ ਵਿਆਹ ਹੋਊਗਾ, ਚਾਹੇ ਉਹ New Zealand ਹੋ ਹੋ ਚੁੱਕਾ ਆ ਇੰਡੀਆ 'ਚ ਜਾਂ ਜਿਹੜਾ New Zealand 'ਚ ਹੋਊਗਾ, ਉਹ ਵਿਆਹ ਤੁਹਾਡੀਆਂ ਰੀਤੀ ਰਿਵਾਜ਼ਾਂ ਦੇ ਅਕੋਰਡਿੰਗ ਹੋਊਗਾ, ਕਲਚਰਲ ਬੈਕਗਰਾਊਂਡ ਦੇ ਅਕੋਰਡਿੰਗ ਹੋਊਗਾ, ਟਰੈਡੀਸ਼ਨ ਦੇ ਅਕੋਰਡਿੰਗ ਹੋਊਗਾ ਤੁਹਾਡੇ, ਤਾਂ ਪਹਿਲਾ ਟਿੱਕ ਤੁਹਾਡਾ ਵੱਜ ਜਾਂਦਾ ਕਿ ਇਮੀਗ੍ਰੇਸ਼ਨ ਕਹਿੰਦੀ ਵੀ ਓਕੇ, ਹੈ ਨਾ, ਵੀ ਇਹ ਗੱਲ ਅਸੀਂ ਮੰਨ ਲੈਂਦੇ।
ਹੂੰ ਜੀ। ਜੀ। ਹੂੰ ਹੂੰ ਜੀ।
ਫਿਰ ਉਹਦੇ 'ਚ ਦੂਜੀ ਚੀਜ਼ ਦੇਖਣ ਵਾਲੀ ਇਹ ਹੁੰਦੀ ਆ ਕਿ ਤੁਸੀਂ ਆਪਣਾ ਵਿਆਹ ਆਪ ਫਿਕਸ ਨਹੀਂ ਕਰ ਸਕਦੇ, ਕਿਉਂਕਿ ਇਹਨੂੰ ਕਲਚਰਲੀ ਅਰੇਂਜ ਮੈਰਿਜ ਇਸੇ ਕਰਕੇ ਕਿਹਾ ਜਾਂਦਾ ਵੀ ਇਹਦੇ 'ਚ ਮੁੰਡੇ ਕੁੜੀ ਦੀ ਇਨਵੋਲਵਮੈਂਟ ਨਹੀਂ ਹੋਣੀ ਚਾਹੀਦੀ ਆਪਸ 'ਚ ਕੋਈ।
ਹੂੰ ਜੀ।
ਸਟਾਰਟਿੰਗ 'ਚ ਦੋ ਥਰਡ ਪਾਰਟੀਜ਼ ਚਾਹੀਦੀਆਂ ਨੇ, ਇੱਕ ਮੁੰਡੇ ਵੱਲੋਂ ਇੱਕ ਕੁੜੀ ਵੱਲੋਂ, ਜਿਹੜੀ ਵਿਚੋਲੇ ਕਹਿ ਦੋ, ਮੈਚ ਮੇਕਰ ਕਹਿ ਲਓ, ਗੋ ਬਿਟਵੀਨ ਕਹਿ ਲਓ, ਬੜੇ ਵਰਡ ਨੇ, ਹੈ ਨਾ, ਤਾਂ ਉਹ ਹੋਣੇ ਚਾਹੀਦੇ ਨੇ।
ਜਿਹਨੂੰ ਆਪਾਂ ਵਿਚੋਲੇ ਕਹਿ ਦਿੰਦੇ। ਜੀ। ਜੀ। ਹੂੰ
ਪਹਿਲਾਂ ਮਿਲੇ ਆਪਸ 'ਚ, ਗੱਲਬਾਤ ਉਹਨਾਂ ਦੀ ਤੁਰੀ ਹੋਵੇ, ਹੈ ਨਾ। ਫਿਰ ਉਹਨਾਂ ਦਾ ਆਪਸ 'ਚ ਕਮਿਊਨੀਕੇਸ਼ਨ ਦਾ ਰਿਕਾਰਡ ਹੋਣਾ ਜ਼ਰੂਰੀ ਆ ਕਿ ਉਹਨਾਂ ਨੇ ਤੁਹਾਡੇ ਵਿਆਹ ਬਾਰੇ ਗੱਲਬਾਤ ਕੀਤੀ, ਚਾਹੇ ਉਹ WhatsApp 'ਤੇ ਹੋਵੇ, ਚਾਹੇ ਈਮੇਲ 'ਚ ਹੋਵੇ, ਚਾਹੇ ਉਹ ਮੈਟਰੀਮੋਨੀਅਲ ਵੈਬਸਾਈਟ 'ਤੇ ਹੋਵੇ, ਕਿਤੇ ਵੀ। ਜਿਹੜੀ ਸਭ ਤੋਂ ਵੱਡੀ ਗਲਤੀ ਲੋਕ ਕਰਦੇ ਨੇ ਉਹ ਇਹ ਕਰਦੇ ਵੀ ਮੁੰਡਾ ਕੁੜੀ ਆਪ ਮੈਟਰੀਮੋਨੀਅਲ ਸਾਈਟ 'ਤੇ ਜਾ ਕੇ ਗੱਲਬਾਤ ਕਰਨ ਲੱਗ ਜਾਂਦੇ ਆ, ਅਤੇ ਉਹ ਚੀਜ਼ ਜਿਹੜੀ ਇਮੀਗ੍ਰੇਸ਼ਨ ਉਹਨੂੰ ਨਹੀਂ ਮੰਨਦੀ, ਕਿਉਂਕਿ ਤੁਸੀਂ ਆਪਣੀ ਮੈਚ ਮੇਕਿੰਗ ਆ ਜਿਹੜੀ ਉਹ ਆਪ ਨਹੀਂ ਕਰ ਸਕਦੇ।
ਚੈਟ ਕਰ ਲੈਂਦੇ ਆ। ਜੀ। ਹੂੰ
ਇਹ ਚੀਜ਼ ਦਾ ਧਿਆਨ ਸਭ ਤੋਂ ਬੜਾ ਰੱਖਣਾ, ਹੈ ਨਾ।
ਹੂੰ ਜੀ।
ਫਿਰ ਉਹਦੇ 'ਚ ਇਹ ਹੁੰਦਾ ਵੀ ਬਾਲਗ ਏਜ ਦੇ ਹੋਣ, ਹੈ ਨਾ ਜੀ।
ਜੀ।
ਫਿਰ ਅਗਲੀ ਚੀਜ਼ ਦਾ ਧਿਆਨ ਵੀ ਕਲੋਜ਼ ਰਿਲੇਟਿਵ ਨਾ ਹੋਣ ਮੁੰਡਾ ਅਤੇ ਕੁੜੀ ਆਪਸ 'ਚ, ਹੈ ਨਾ, ਅਤੇ ਘੱਟੋ ਘੱਟ ਇੱਕ ਵਾਰ ਮਿਲੇ ਹੋਣ ਫਿਜ਼ੀਕਲੀ।
ਜੀ। ਅੱਛਾ।
ਹਾਂਜੀ, ਇਹ ਵੀ ਇੱਕ ਜ਼ਰੂਰਤ ਆ, ਰਿਕੁਆਇਰਮੈਂਟ ਆ। ਅਤੇ ਜੇ ਸ਼ਰਤਾਂ ਪੂਰੀਆਂ ਕਰਦੇ ਨੇ, ਜੇ ਤਾਂ ਵਿਆਹ ਹਜੇ ਨਹੀਂ ਹੋਇਆ New Zealand ਕਰਾਉਣਾ, ਤਾਂ ਤਿੰਨ ਮਹੀਨੇ ਦਾ ਵੀਜ਼ਾ ਪਾਰਟਨਰ ਨੂੰ ਪਹਿਲਾਂ ਹੀ ਮਿਲ ਸਕਦਾ ਰਿਲੇਸ਼ਨ ਪ੍ਰੂਵ ਕੀਤੇ ਬਿਨਾਂ, ਠੀਕ ਹੈ ਜੀ।
ਅੱਛਾ, ਜੇ ਨਹੀਂ ਵੀ ਮਿਲੇ ਤਾਂ ਵੀ ਮਿਲ ਜੂਗਾ।
ਹਾਂਜੀ, ਜੇ ਪ ਨਹੀਂ ਮੁੰਡਾ ਕੁੜੀ ਇੱਕ ਵਾਰ ਮਿਲੇ ਹੋਣ।
ਜੀ। ਪਰ ਮੁੰਡਾ ਹੁਣ New Zealand ਆ ਤੇ ਜੇ ਇੱਕ ਮਿੰਟ ਲਈ ਕੁੜੀ ਉੱਥੋਂ ਇੰਡੀਆ ਤੋਂ ਬੁਲਾਉਣੀ ਆ, ਉਹ ਕਦੇ ਮਿਲੇ ਨਹੀਂ, ਪਰ ਗੱਲਬਾਤ ਚੈਟ ਦੇ ਥਰੂ ਹੁੰਦੀ ਰਹੀ।
ਹਾਂਜੀ ਹਾਂਜੀ, ਉਹਨੂੰ ਨਹੀਂ ਇਹ ਮੰਨਦੇ। ਇੱਕ ਰਿਕੁਆਇਰਮੈਂਟ ਇਹ ਜ਼ਰੂਰੀ ਆ ਵੀ ਇੱਕ ਵਾਰ ਮਿਲੇ ਜ਼ਰੂਰ ਹੋਵੋ ਫਿਜ਼ੀਕਲੀ, ਠੀਕ ਹੈ ਜੀ।
ਅੱਛਾ। ਓਕੇ, ਠੀਕ ਹੈ।
ਕੋਸ਼ਿਸ਼ਾਂ ਚੱਲ ਰਹੀਆਂ ਨੇ ਕਮਿਊਨਿਟੀ ਵੱਲੋਂ ਵੀ ਇਹ ਰਿਕੁਆਇਰਮੈਂਟ ਖਤਮ ਕੀਤੀ ਜਾਵੇ, ਕਰਾਈ ਜਾਵੇ, ਹੈ ਨਾ।
ਹੂੰ।
ਪਰ ਹਜੇ ਇਹ ਹੈਗੀ ਆ ਫਿਲਹਾਲ ਦੀ ਘੜੀ ਮੁੰਡੇ ਨੂੰ ਜਾਂ ਕੁੜੀ ਨੂੰ ਇੱਥੋਂ ਜਾਣਾ ਪੈਣਾ, ਇੱਕ ਵਾਰ ਮਿਲਣਾ ਪੈਣਾ। ਵਿਆਹ ਤੁਸੀਂ New Zealand 'ਚ ਕਰ ਸਕਦੇ ਹੋ, ਤਿੰਨ ਮਹੀਨੇ ਦਾ ਵਿਜ਼ਿਟਰ ਵੀਜ਼ਾ ਜਿਹੜਾ ਪਾਰਟਨਰ ਤੁਹਾਡੇ ਨੂੰ ਮਿਲ ਜੂਗਾ।
ਜੀ। ਹੂੰ।
ਪਰ ਇਹ ਚੀਜ਼ ਲੱਗਦੀ ਕਿਹਦੇ 'ਤੇ? ਸਿਰਫ ਉਹ ਬੰਦੇ 'ਤੇ ਜਿਹੜਾ ਇੱਥੇ ਰੈਜ਼ੀਡੈਂਟ ਜਾਂ ਸਿਟੀਜ਼ਨ ਸਪੋਰਟਿੰਗ ਪਾਰਟਨਰ ਆ, ਉਹਨਾਂ ਲਈ ਇਹ ਕੈਟੇਗਰੀ ਓਪਨ ਆ, ਉਹਨਾਂ ਦੇ ਪਾਰਟਨਰ ਲਈ। ਜੇ ਤੁਸੀਂ ਇੱਥੇ ਵਰਕ ਵੀਜ਼ੇ 'ਤੇ ਆ, ਫਿਰ ਤੁਹਾਡੇ ਲਈ ਇਹ ਓਪਨ ਨਹੀਂ ਹੈਗੀ, ਤੁਹਾਡੇ ਪਾਰਟਨਰ ਲਈ ਓਪਨ ਨਹੀਂ। ਜੇ ਮੈਂ ਅੱਜ ਇੱਥੇ ਵਰਕ ਵੀਜ਼ੇ 'ਤੇ ਆ, ਮੈਂ ਅੱਜ ਆ ਕਹਾਂ ਵੀ ਮੈਂ ਵਿਆਹ ਕਰਾਉਣ ਇੰਡੀਆ ਜਾਣਾ ਜਾਂ ਮੈਂ ਆਪਣੀ ਪਾਰਟਨਰ ਨੂੰ ਸੱਦਣਾ ਇੱਥੇ, ਉਹ ਨਹੀਂ ਕਰ ਸਕਦੇ ਵੀਜ਼ੇ ਲਈ, ਵਿਆਹ ਲਈ ਸੋਰੀ, ਹੈ ਨਾ।
ਜੀ। ਹੂੰ ਹੂੰ।
ਹੁਣ ਜੇ ਪਹਿਲਾ ਸਿਨਾਰੀਓ ਆਪਾਂ ਇਹ ਕਵਰ ਕਰੀਏ ਵੀ ਬੰਦਾ ਇੱਥੇ ਤਿੰਨ ਮਹੀਨੇ 'ਚ ਆ ਗਿਆ, ਤਿੰਨ ਮਹੀਨੇ 'ਚ ਤੁਸੀਂ ਵਿਆਹ ਕੀਤਾ, ਉਸ ਤੋਂ ਬਾਅਦ ਅੱਗੋਂ ਪਾਰਟਨਰਸ਼ਿਪ ਦੇ ਵੀਜ਼ੇ ਜਿਹੜੇ ਆ, ਤੁਸੀਂ ਪ੍ਰੋਵਾਈਡਡ ਕਿ ਸਾਰਾ ਕੁਝ ਠੀਕ ਹੋ ਗਿਆ, ਵਿਆਹ ਵਧੀਆ ਨਿਬੜ ਗਿਆ, ਤੁਸੀਂ ਅੱਗੇ ਲਿਵਿੰਗ ਟੂਗੇਦਰ ਦਾ ਪ੍ਰੂਵ ਕਰਕੇ ਪਾਰਟਨਰਸ਼ਿਪ ਦੇ ਵੀਜ਼ੇ ਪਾ ਕੇ ਅਗਾਂਹ ਰੈਜ਼ੀਡੈਂਸੀ ਦੀਆਂ ਗੱਲਾਂ ਆ ਜਾਂਦੀਆਂ ਨਾ ਸਾਰੀਆਂ।
ਜੀ।
ਜੇ ਤੁਸੀਂ ਇੰਡੀਆ ਜਾ ਕੇ ਵਿਆਹ ਕਰ ਲੈਂਦੇ ਆ ਅਤੇ ਸਾਰੀਆਂ ਰਿਕੁਆਇਰਮੈਂਟ ਪੂਰੀਆਂ ਹੁੰਦੀਆਂ ਨੇ, ਮੈਚ ਮੇਕਰ ਹੈਗੇ ਨੇ ਅਤੇ ਤੁਸੀਂ ਆਪ ਆਪਣਾ ਵਿਆਹ ਅਰੇਂਜ ਨਹੀਂ ਕੀਤਾ ਹੈ ਨਾ, ਕਮਿਊਨੀਕੇਸ਼ਨ ਦੇ ਰਿਕਾਰਡ ਨੇ, ਫਿਜ਼ੀਕਲੀ ਤੁਸੀਂ ਮੀਟ ਕੀਤਾ, ਓਬਵੀਅਸਲੀ ਵਿਆਹ ਕੀਤਾ ਇੰਡੀਆ 'ਚ, ਤਾਂ ਤਿੰਨ ਮਹੀਨੇ ਦੇ ਅੰਦਰ ਅਗਰ ਫਾਈਲ ਲਾਓ ਤਾਂ ਐਪਲੀਕੇਸ਼ਨ ਜਿਹੜੀ ਆ ਉੱਥੋਂ ਵੀ ਅਪਰੂਵ ਕਰਾਈ ਜਾ ਸਕਦੀ ਹੈ ਇੰਡੀਆ ਤੋਂ।
ਹੂੰ। ਜੀ। ਜੀ।
ਹਾਂਜੀ, ਜੇ ਵਿਆਹ ਇੰਡੀਆ ਹੋਇਆ ਹੈ ਨਾ ਤਾਂ
ਤੇ ਵਿਆਹ ਤੋਂ ਕਿੰਨੇ ਦਿਨ ਬਾਅਦ ਫਾਈਲ ਲਗਾਈ ਜਾ ਸਕਦੀ? ਨਾਲ ਦੀ ਨਾਲ?
ਅਗਲੇ ਦਿਨ ਲਾ ਦਿਓ ਜੀ, ਕੋਈ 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 ਪ੍ਰੋਬਲਮ ਨਹੀਂ ਹੈਗੀ।
ਜੀ। ਪੇਪਰ ਤੁਸੀਂ ਤਿਆਰ ਰੱਖੋ, ਜਦੋਂ ਹੀ ਆਨੰਦ ਕਾਰਜ ਹੁੰਦੇ ਆ ਤੇ ਅਗਲੇ ਦਿਨ ਤੁਸੀਂ ਫਾਈਲ ਲਾ ਦਿਓ, ਕਿਉਂਕਿ ਮਹੀਨਾ ਡੇਢ ਮਹੀਨਾ ਤਾਂ ਸਾਰੇ ਵਿਆਹ ਤੋਂ ਬਾਅਦ ਇਕੱਠੇ ਰਹਿੰਦੇ ਹੀ ਆ, ਤੇ ਤੁਸੀਂ ਪਾਰਟਨਰ ਨੂੰ ਫਿਰ ਨਾਲ ਲੈ ਕੇ ਆ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ। ਮੇਨ ਦਿੱਕਤ ਕੀ ਆਉਂਦੀ ਉੱਥੇ, ਆਪਣੇ ਕੰਮ ਥੋੜ੍ਹੇ ਸਲੋਅ ਹੁੰਦੇ ਆ। ਤੁਸੀਂ ਵਿਆਹ ਕਰਾ ਲਿਆ, ਵਿਆਹ ਦੀ ਰਜਿਸਟ੍ਰੇਸ਼ਨ ਹਜੇ ਹੁੰਦੀ ਨਹੀਂ, ਉਹਨੂੰ ਜਿੱਦਾਂ ਪੰਜ ਸੱਤ ਦਸ ਦਿਨ ਲੱਗ ਜਾਂਦੇ ਆ ਹੈ ਨਾ।
ਹੂੰ।
ਅਤੇ ਜਦੋਂ ਉਹ ਹੋ ਜਾਵੇ ਤਾਂ ਉਹ ਤੋਂ ਬਾਅਦ ਤੁਸੀਂ ਆਪਣੀ ਫਾਈਲ ਲਾਓ ਅਤੇ ਇੱਥੇ ਐਪਲੀਕੇਸ਼ਨ ਨਾਲੋਂ ਨਾਲ ਲਾ ਕੇ ਅਤੇ ਤੁਸੀਂ ਹੋ ਸਕਦਾ ਆਪਣੇ ਪਾਰਟਨਰ ਨੂੰ ਨਾਲ ਹੀ ਲੈ ਕੇ ਆ ਸਕਦੇ।
ਤੇ ਹੁਣ ਕਈ ਮਾਤੜ ਇੱਦਾਂ ਦੇ ਵੀ ਹੁੰਦੇ ਆ ਜਿਨ੍ਹਾਂ ਨੇ ਕੋਰਟ ਮੈਰਿਜ ਕਰਾਉਣੀ ਹੁੰਦੀ ਆ, ਤੇ ਫਿਰ ਉਹਨਾਂ ਦੇ ਲਈ ਪ੍ਰੋਸੀਜਰ ਕੀ ਹੈ?
ਹਾਂਜੀ। ਫਿਰ court marriage culturally arrange marriage ਨਹੀਂ ਨਾ ਮੰਨੀ ਜਾਂਦੀ।
ਜੀ, ਉਹੀ ਮੈਂ ਕਹਿੰਦਾ।
ਹਾਂਜੀ, ਕੋਰਟ ਮੈਰਿਜ ਤਾਂ ਤੁਹਾਡੀ ਲੀਗਲ ਮੈਰਿਜ ਹੋ ਗਈ ਹੈ ਨਾ।
ਹੂੰ।
ਤੁਸੀਂ ਫਿਰ ਤੁਸੀਂ ਉਹ ਐਸਪੈਕਟ ਨਹੀਂ ਪ੍ਰੂਵ ਕਰ ਸਕਦੇ ਵੀ ਇਹ ਕਲਚਰਲੀ ਆਈਡੈਂਟੀਫਾਈਡ ਟ੍ਰੈਡੀਸ਼ਨ ਦੇ ਅਕੋਰਡਿੰਗ ਮੈਰਿਜ ਹੋਈ।
ਤੇ ਉਹਨਾਂ ਉਹਨਾਂ ਦਾ ਫਿਰ ਕ੍ਰਾਈਟੇਰੀਆ ਡਿਫਰੈਂਟ ਹੋਊਗਾ।
ਉਹਨਾਂ ਦਾ ਫਿਰ ਇਹ ਆ ਵੀ ਪਾਰਟਨਰ ਉਹਨਾਂ ਦੇ ਨਾਲ ਰਹਿਣ,
ਜੀ।
ਜੇ ਪਾਰਟਨਰਸ਼ਿਪ ਬੇਸਡ ਵੀਜ਼ਾ ਲੈਣਾ, ਜਿੰਨਾ ਚਿਰ ਉਹ ਅਪਰੂਵ ਨਹੀਂ ਹੁੰਦਾ ਨਾਲ ਰਹਿਣ।
ਹੂੰ।
ਜਾਂ ਦੂਜਾ ਇਹ ਆਪਸ਼ਨ ਹੁੰਦੀ ਹੈ ਕਿ ਜਨਰਲ ਵਿਜ਼ਿਟਰ ਵੀਜ਼ਾ ਅਪਲਾਈ ਕਰਨ, ਪਾਰਟਨਰਸ਼ਿਪ ਦੇ ਐਸਪੈਕਟ ਨੂੰ ਦਿਖਾ ਕੇ ਵੀ ਮੈਂ ਲੀਗਲੀ ਮੈਰਿਜ ਹੋਈ ਹੈ ਮੇਰੀ, ਅਸੀਂ ਇੰਨੇ ਚਿਰ ਤੋਂ ਇੱਕ ਦੂਜੇ ਨੂੰ ਜਾਣਦੇ ਹਾਂ, ਜਾਂ ਜਿੱਦਾਂ ਵੀ ਜੋ ਵੀ ਉਹਨਾਂ ਦਾ ਸਿਨਾਰੀਓ ਆ, ਉਹ ਐਕਸਪਲੇਨ ਕਰਕੇ ਉਹਦੇ ਬੇਸਿਸ 'ਤੇ ਜਨਰਲ ਵਿਜ਼ਿਟਰ ਵੀਜ਼ਾ ਤੁਸੀਂ ਅਪਲਾਈ ਕਰ ਸਕਦੇ ਹੋ।
ਜੀ। ਜੀ।
ਹਾਂਜੀ।
ਸੋ ਬਿਲਕੁਲ ਜੀ, ਜੇਕਰ ਵਿਆਹਾਂ ਦਾ ਸੀਜ਼ਨ ਚੱਲ ਰਿਹਾ, ਤੁਹਾਡਾ ਵੀ ਕੋਈ ਇੱਦਾਂ ਦਾ ਵਿਚਾਰ ਕਿਸੇ ਦਾ ਹੈਗਾ ਵੀ New Zealand ਦੇ ਵਿੱਚ ਬੁਲਾ ਕੇ ਵਿਆਹ ਕਰਾਉਣਾ ਜਾਂ ਇੰਡੀਆ ਵਿਆਹ ਕਰਵਾਉਣ ਜਾਣਾ, ਤਾਂ ਜਿਹੜੀ ਤਿਆਰੀ ਆ, ਥੋੜ੍ਹੀਆਂ ਜਿਹੀਆਂ ਸਾਵਧਾਨੀਆਂ ਉਹ ਆਪਾਂ ਨੂੰ ਜ਼ਰੂਰ ਰੱਖਣੀਆਂ ਚਾਹੀਦੀਆਂ। ਅੱਜ ਦੇ ਪ੍ਰੋਗਰਾਮ ਦਾ ਸਾਡਾ ਮੁੱਖ ਮਕਸਦ ਇਹੀ ਸੀ ਕਿ ਟਰਾਂਸਪੋਰਟ ਸੈਕਟਰ ਵਾਲਿਆਂ ਨੂੰ ਜਿਹੜੀ ਜਾਣਕਾਰੀ ਆ ਉਹ ਜ਼ਰੂਰ ਦਈਏ ਕਿ ਆਉਣ ਵਾਲੇ ਇੱਕ ਸਾਲ ਦੇ ਵਿੱਚ ਤਿਆਰੀ ਕਿਸ ਤਰ੍ਹਾਂ ਰੱਖਣ। ਇਮੀਗ੍ਰੇਸ਼ਨ ਛੋਟੀਆਂ-ਛੋਟੀਆਂ ਕੁੰਡੀਆਂ 'ਤੇ ਜਿਹੜਾ ਫਿਰ ਪੀ ਆਰ ਆ ਉਹ ਰੋਕ ਰਹੀ ਆ, ਡਿਕਲਾਈਨ ਆ ਜਿਹੜੇ ਹੋ ਰਹੇ ਆ, ਅਤੇ ਥੋੜ੍ਹੀ ਜਿਹੀ ਜੇਕਰ ਸਾਵਧਾਨੀ ਰੱਖੀਏ ਤਾਂ ਮੇਰੇ ਖਿਆਲ ਨਾਲ ਜਿਹੜੀ ਤੁਹਾਡਾ ਭਵਿੱਖ ਆ ਉਹ ਵਾਕਈ ਉਜਵਲ ਹੋਊਗਾ। ਸੋ ਇੰਦਰ ਜੀ, ਤੁਸੀਂ ਅਹਿਮ ਜਾਣਕਾਰੀ ਦਰਸ਼ਕਾਂ ਤੱਕ ਲੈ ਕੇ ਆਉਂਦੇ ਹੋ, ਸਭ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿੰਦੇ ਹੋ, ਬਹੁਤ ਬਹੁਤ ਤੁਹਾਡਾ ਧੰਨਵਾਦ।
ਹਰਮਨ ਜੀ, ਧੰਨਵਾਦ ਤੁਹਾਡਾ, ਤੁਸੀਂ ਪਲੈਟਫਾਰਮ ਦਿੰਦੇ ਆ ਜਿਹੜਾ ਇਹ ਗੱਲ ਪਹੁੰਚਾਉਣ ਦੀ, ਹੈ ਨਾ।
ਨਹੀਂ ਜੀ,
ਅਤੇ ਅਸੀਂ ਕੋਸ਼ਿਸ਼ ਕਰੀਦੀ ਆ ਕਿ ਜਿਹੜੀ ਗੱਲ ਸੱਚ ਦੇ ਨੇੜੇ ਆ, ਤੁਹਾਡੇ ਚੈਨਲ ਦੇ ਥਰੂ ਉਹਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਆ ਜਾ ਸਕੇ, ਹੈ ਨਾ।
ਬਿਲਕੁਲ ਜੀ,
ਅਤੇ ਹੋ ਸਕਦਾ ਵੀ ਜਦੋਂ ਆਪਾਂ ਸ਼ੇਅਰ ਕਰ ਰਹੇ ਹਾਂ ਕਿਸੇ ਦਾ ਐਕਸਪੀਰੀਅੰਸ ਡਿਫਰੈਂਟ ਹੋਵੇ, ਕਿਉਂਕਿ ਕਈ ਵਾਰ ਲੋਕ ਆ ਕੇ ਇਹ ਗੱਲ ਕਹਿੰਦੇ ਨੇ, ਭਾਜੀ ਸਾਡੇ ਨਾਲ ਦੇ ਬੰਦੇ ਦਾ ਤਾਂ ਇੱਦਾਂ ਹੋ ਗਿਆ, ਅਸੀਂ ਇੱਦਾਂ।
ਹੂੰ
ਅਸੀਂ ਕਹਿੰਦੇ ਵੀ ਉਹਨਾਂ ਨੂੰ ਕਹੋ ਤੁਸੀਂ ਓਪਨਲੀ ਆ ਕੇ ਪਬਲਿਕ 'ਚ ਗੱਲ ਕਰੋ, ਦੱਸੋ ਕੀ ਸਿਨਾਰੀਓ ਸੀ।
ਜੀ,
ਜੇ ਤਾਂ ਤੁਹਾਨੂੰ ਵੀਜ਼ਾ ਸਹੀ ਮਿਲਿਆ ਜਾਂ ਤੁਹਾਡਾ ਕਨਾ ਸਿਨਾਰੀਓ ਸਹੀ ਲੱਗਿਆ ਜਾਂ ਜੋ ਵੀ ਤੁਹਾਡੀ ਰਿਕੁਆਇਰਮੈਂਟ ਸੀਗੀ ਉਹ ਪੂਰੀ ਤੁਸੀਂ ਕੀਤੀ ਆ, ਤੁਸੀਂ ਕਿਸੇ ਨੂੰ ਦੂਜੇ ਨਾਲ ਕੰਪੇਅਰ ਨਹੀਂ ਕਰ ਸਕਦੇ, ਹੈ ਨਾ।
ਬਿਲਕੁਲ ਬਿਲਕੁਲ,
ਅਤੇ ਉਹ ਜਦੋਂ ਆਪਾਂ ਇਹ ਗੱਲ ਕਰੀਏ ਵੀ ਉਹ ਓਪਨਲੀ ਕਹਿ ਸਕਦੇ ਨੇ, ਕਹਿੰਦੇ ਨਹੀਂ ਜੀ, ਕਿਉਂਕਿ ਅਗਲੇ ਨੂੰ ਇਹ ਰਿਸਕ ਹੁੰਦਾ ਯਾਰ ਵੀ ਮੈਨੂੰ ਮੇਰਾ ਨੁਕਸਾਨ ਨਾ ਕਿਸੇ ਤਰ੍ਹਾਂ ਦਾ ਹੋ ਜਾਵੇ। ਅਸੀਂ ਕਹਿੰਦੇ ਵੀ ਤੁਹਾਨੂੰ ਅਸੀਂ ਦੱਸਦੇ ਨਹੀਂ ਕਿਸੇ ਨੂੰ ਤੁਹਾਡੇ ਬਾਰੇ, ਪਰ ਤੁਸੀਂ ਦੱਸੋ ਵੀ ਜੇ ਇਮੀਗ੍ਰੇਸ਼ਨ ਤੋਂ ਕਿਸੇ ਤਰ੍ਹਾਂ ਦੀ ਗਲਤੀ ਹੋਈ ਆ ਜਾਂ ਉਹਨਾਂ ਨੇ ਗਲਤੀ ਦਿੱਤਾ ਜਾਂ ਤੁਹਾਡੇ ਕੇਸ ਦੇ ਵਿੱਚ ਸਹੀ ਐਪਲੀਕੇਸ਼ਨ ਕੀਤੀ ਆ ਲਾਅ ਦੀ ਅਤੇ ਦੂਜਿਆਂ ਨਾਲ ਧੱਕਾ ਕਰ ਰਹੇ ਨੇ, ਸਾਨੂੰ ਪਤਾ ਤਾਂ ਲੱਗੇ ਨਾ ਡਿਸਕ੍ਰਿਮੀਨੇਟ ਕਿਉਂ ਕਰ ਰਹੇ ਨੇ, ਫਿਰ ਆਪਾਂ ਉਹਦੇ 'ਤੇ ਚੈਲੰਜ ਕਰ ਸਕਦੇ ਹਾਂ।
ਹੂੰ ਹੂੰ ਜੀ, ਹੂੰ
ਪਰ ਆਪਣੇ ਬੰਦੇ ਥੋੜ੍ਹਾ ਜਿਹਾ ਇਸ ਗੱਲ ਤੋਂ ਕਤਰਾਉਂਦੇ ਨੇ ਕਿ ਚਲੋ ਸਾਡਾ ਮੇਰਾ ਮਸਲਾ ਸੋਲਵ ਹੋ ਗਿਆ ਵੀ ਮੈਂ ਅੱਗੇ ਹੋਰ ਕਿਸੇ ਨਾਲ ਗੱਲ ਨਾ ਕਰਾਂ, ਹੈ ਨਾ।
ਜੀ, ਬਿਲਕੁਲ ਬਿਲਕੁਲ। ਸੋ ਇੰਦਰ ਜੀ, ਲਾਸਟ ਵਿੱਚ ਇੱਕ ਕੁਐਸਚਨ ਮੈਂ ਹੋਰ ਜਾਣਨਾ ਚਾਹੂੰਗਾ। ਪੰਜਾਬ ਦੇ ਵਿੱਚ ਵਿਆਹਾਂ ਦਾ ਸੀਜ਼ਨ ਸ਼ੁਰੂ ਹੋ ਗਿਆ ਅਤੇ ਜੇ ਆਪਾਂ ਦੇਖੀਏ ਤਾਂ New Zealand ਵਿੱਚ ਵੀ ਆ ਦਿਨ ਸੋਹਣੇ ਖੁੱਲ੍ਹ ਜਾਂਦੇ ਆ, ਲੋਕ ਵਿਆਹ ਵੀ ਇਹਨਾਂ ਦਿਨਾਂ 'ਚ ਵਧੀਆ ਚੰਗੇ ਕਰਦੇ ਆ। ਇੱਕ ਟਰੈਂਡ ਪਿਛਲੇ ਸਮੇਂ ਤੋਂ ਇਹ ਵੀ ਚੱਲਿਆ ਕਿ ਜੇ ਪਾਰਟਨਰ ਤੁਹਾਡਾ ਇੰਡੀਆ ਤੋਂ ਤੁਸੀਂ ਮੰਗਵਾਉਣਾ ਚਾਹੁੰਦੇ ਹੋ, ਕਿਸੇ ਨਾਲ ਵਿਆਹ, ਮੁੰਡਾ ਚਾਹੇ ਕੁੜੀ, ਇੰਡੀਆ ਕਰਵਾਉਣਾ ਚਾਹੁੰਦੇ ਆ, ਤਾਂ ਹੁੰਦਾ ਕੀ ਆ ਹੁਣ ਕਿ ਉਹ ਕਹਿੰਦੇ ਆ ਜੀ ਕੁੜੀ ਨੂੰ ਜਾਂ ਮੁੰਡੇ ਨੂੰ ਇੱਥੇ ਸੱਦ ਲਓ, ਨਾਲ ਉਹਨਾਂ ਦੀ ਫੈਮਿਲੀ ਨੂੰ ਸੱਦ ਲਓ, ਆਨੰਦ ਕਾਰਜ ਜਾਂ ਵਿਆਹ ਦੀਆਂ ਰਸਮਾਂ ਆਪਾਂ New Zealand ਦੇ ਵਿੱਚ ਕਰਨੀਆਂ, ਹੈ ਨਾ।
ਹਾਂਜੀ
ਇੱਕ ਤਾਂ ਇਹ ਵੀ ਟਰੈਂਡ ਚੱਲ ਰਿਹਾ, ਇਹਦੇ 'ਤੇ ਵੀ ਜ਼ਰੂਰ ਦੱਸਿਓ ਕਿ ਉਹ ਕਿਵੇਂ New Zealand ਆ ਸਕਦੇ ਆ, ਵਿਆਹ ਤੋਂ ਪਹਿਲਾਂ ਹੀ ਕਿਵੇਂ ਰਿਲੇਸ਼ਨਸ਼ਿਪ ਆ ਜਿਹੜਾ ਸ਼ੋਅ ਕੀਤਾ ਜਾਊਗਾ, ਕਿਉਂਕਿ ਕਹਿੰਦੇ ਜੀ ਰਿਲੇਸ਼ਨਸ਼ਿਪ ਜਦੋਂ ਤੱਕ ਸ਼ੋਅ ਨਹੀਂ ਕਰਦੇ ਉਦੋਂ ਤੱਕ ਪਾਰਟਨਰ ਨੂੰ ਵੀਜ਼ਾ ਨਹੀਂ ਮਿਲਦਾ।
ਹਾਂ
ਉੱਥੇ ਤਾਂ ਤੁਸੀਂ ਫੈਮਿਲੀ ਵੀ ਸੱਦਣੀ ਚਾਹੁੰਦੇ ਹੋ, ਇਹ ਜ਼ਰੂਰ ਦੱਸ ਦਿਓ। ਇੱਕ ਬਾਅਦ 'ਚੋਂ ਜਿਹੜਾ ਕੁਐਸਚਨ ਦਾ ਮੈਂ ਆਨਸਰ ਜਾਣਨਾ ਚਾਹੂੰਗਾ ਉਹ ਇਹ ਕਿ ਬਹੁਤ ਸਾਰੇ ਮੁੰਡੇ ਕੁੜੀਆਂ ਹੁਣ ਜਿਹੜੇ ਪੰਜਾਬ ਜਾ ਕੇ ਵਿਆਹ ਕਰਵਾ ਰਹੇ ਆ, ਉਹ ਆਪਣੇ ਪਾਰਟਨਰ ਨੂੰ ਇੱਥੇ ਜੇ ਲੈ ਕੇ ਆਉਣਾ ਚਾਹੁੰਦੇ ਆ ਆਪਣੇ ਨਾਲ ਹੀ, ਤਾਂ ਕਿਹੜੀਆਂ ਗੱਲਾਂ ਦਾ ਪਹਿਲਾਂ ਧਿਆਨ ਰੱਖਣ?
ਹੂੰ ਹਾਂਜੀ
ਪਹਿਲਾਂ ਤੁਸੀਂ ਇਹ ਦੱਸ ਦਿਓ ਵੀ ਜੇ ਕੋਈ ਫੈਮਿਲੀ ਨਾਲ ਇੱਥੇ ਆ ਕੇ ਇੱਥੇ ਵਿਆਹ ਕਰਵਾਉਣਾ ਚਾਹੁੰਦਾ, ਕੁੜੀ ਨੂੰ ਜਾਂ ਮੁੰਡੇ ਨੂੰ ਬੁਲਾ ਕੇ ਵਿਦ ਫੈਮਿਲੀ ਆਨੰਦ ਕਾਰਜ New Zealand 'ਚ ਕਰਵਾਉਣਾ ਚਾਹੁੰਦਾ, ਉਹ ਕਿਹੜੀਆਂ ਗੱਲਾਂ ਦਾ ਧਿਆਨ ਰੱਖਣ ਅਤੇ ਕਿਵੇਂ ਹੋ ਸਕਦਾ?
ਦੱਸ ਤਾਂ ਦਈਏ ਜੀ ਹਰਮਨ ਜੀ, ਤੁਸੀਂ ਉੱਥੇ ਪੈਲਸਾਂ ਦੀ ਬੁਕਿੰਗ ਘਟਾ ਦੇਣੀ ਇੰਡੀਆ ਦੇ ਨਾਲ, ਹੈ ਨਾ।
<laughs> ਜੀ
ਅਤੇ ਨਹੀਂ ਖੈਰ ਚਲੋ ਹਾਸਾ ਠੱਠੇ ਨਾਲ ਗੱਲ ਤਾਂ ਸ਼ੁਰੂ ਕੀਤੀ, ਪਰ ਇਹਦੇ 'ਚ ਇਹ ਆ ਵੀ ਅਗਰ ਮੰਨ ਲਓ ਕਿਸੇ ਪਾਰਟਨਰ ਇੱਥੇ ਤੁਹਾਡਾ ਸਿਟੀਜ਼ਨ ਜਾਂ ਰੈਜ਼ੀਡੈਂਟ ਆ, ਹੈ ਨਾ, ਅਤੇ ਉਹ ਕਿਸੇ ਆਈਡੈਂਟੀਫਾਈਡ ਕਲਚਰ ਨੂੰ ਬਿਲੋਂਗ ਕਰਦੇ ਆ, ਜਿਵੇਂ ਆਪਾਂ ਸਿੱਖਇਜ਼ਮ ਕਹਿ ਲਈਏ ਆਪਣੇ 'ਚ ਹੈ ਨਾ ਹੁੰਦੇ ਆ, ਹਿੰਦੂਇਜ਼ਮ 'ਚ ਵੀ ਕਹਿ ਲਓ ਜਾਂ ਇਸਲਾਮਿਕ ਵੈਡਿੰਗ ਆ, ਹੈ ਨਾ।
ਹੂੰ ਜੀ। ਜੀ। ਹੂੰ।
ਤਾਂ ਐਜ਼ ਲੌਂਗ ਐਜ਼ ਤੁਸੀਂ ਇਹ ਪ੍ਰੂਵ ਕਰ ਦਿੰਦੇ ਇਮੀਗ੍ਰੇਸ਼ਨ ਨੂੰ ਵੀ ਜਿਹੜਾ ਵਿਆਹ ਹੋਊਗਾ, ਚਾਹੇ ਉਹ New Zealand ਹੋ ਹੋ ਚੁੱਕਾ ਆ ਇੰਡੀਆ 'ਚ ਜਾਂ ਜਿਹੜਾ New Zealand 'ਚ ਹੋਊਗਾ, ਉਹ ਵਿਆਹ ਤੁਹਾਡੀਆਂ ਰੀਤੀ ਰਿਵਾਜ਼ਾਂ ਦੇ ਅਕੋਰਡਿੰਗ ਹੋਊਗਾ, ਕਲਚਰਲ ਬੈਕਗਰਾਊਂਡ ਦੇ ਅਕੋਰਡਿੰਗ ਹੋਊਗਾ, ਟਰੈਡੀਸ਼ਨ ਦੇ ਅਕੋਰਡਿੰਗ ਹੋਊਗਾ ਤੁਹਾਡੇ, ਤਾਂ ਪਹਿਲਾ ਟਿੱਕ ਤੁਹਾਡਾ ਵੱਜ ਜਾਂਦਾ ਕਿ ਇਮੀਗ੍ਰੇਸ਼ਨ ਕਹਿੰਦੀ ਵੀ ਓਕੇ, ਹੈ ਨਾ, ਵੀ ਇਹ ਗੱਲ ਅਸੀਂ ਮੰਨ ਲੈਂਦੇ।
ਹੂੰ। ਜੀ।
ਫਿਰ ਉਹਦੇ 'ਚ ਦੂਜੀ ਚੀਜ਼ ਦੇਖਣ ਵਾਲੀ ਇਹ ਹੁੰਦੀ ਹੈ ਕਿ ਤੁਸੀਂ ਆਪਣਾ ਵਿਆਹ ਆਪ ਫਿਕਸ ਨਹੀਂ ਕਰ ਸਕਦੇ, ਕਿਉਂਕਿ ਇਹਨੂੰ ਕਲਚਰਲੀ ਅਰੇਂਜ ਮੈਰਿਜ ਇਸੇ ਕਰਕੇ ਕਿਹਾ ਜਾਂਦਾ ਵੀ ਇਹਦੇ 'ਚ ਮੁੰਡੇ ਕੁੜੀ ਦੀ ਇਨਵੋਲਵਮੈਂਟ ਨਹੀਂ ਹੋਣੀ ਚਾਹੀਦੀ ਆਪਸ 'ਚ ਕੋਈ।
ਹੂੰ। ਜੀ।
ਸਟਾਰਟਿੰਗ 'ਚ ਦੋ ਥਰਡ ਪਾਰਟੀਜ਼ ਚਾਹੀਦੀਆਂ ਨੇ, ਇੱਕ ਮੁੰਡੇ ਵੱਲੋਂ, ਇੱਕ ਕੁੜੀ ਵੱਲੋਂ, ਜਿਹੜੀ ਵਿਚੋਲੇ ਕਹਿ ਦਿਓ, ਮੈਚ ਮੇਕਰ ਕਹਿ ਲਓ, ਗੋ ਬਿਟਵੀਨ ਕਹਿ ਲਓ, ਬੜੇ ਵਰਡ ਨੇ, ਹੈ ਨਾ ਉਹਨਾਂ ਦੇ, ਤਾਂ ਉਹ ਹੋਣੇ ਚਾਹੀਦੇ ਨੇ।
ਜਿਹਨੂੰ ਆਪਾਂ ਵਿਚੋਲੇ ਕਹਿ ਦਿੰਦੇ। ਜੀ। ਜੀ। ਹੂੰ।
ਪਹਿਲਾਂ ਮਿਲੇ ਆਪਸ 'ਚ, ਗੱਲਬਾਤ ਉਹਨਾਂ ਦੀ ਤੁਰੀ ਹੋਵੇ, ਹੈ ਨਾ। ਫਿਰ ਉਹਨਾਂ ਦਾ ਆਪਸ 'ਚ ਕਮਿਊਨੀਕੇਸ਼ਨ ਦਾ ਰਿਕਾਰਡ ਹੋਣਾ ਜ਼ਰੂਰੀ ਆ ਕਿ ਉਹਨਾਂ ਨੇ ਤੁਹਾਡੇ ਵਿਆਹ ਬਾਰੇ ਗੱਲਬਾਤ ਕੀਤੀ, ਚਾਹੇ ਉਹ WhatsApp 'ਤੇ ਹੋਵੇ, ਚਾਹੇ ਈਮੇਲ 'ਚ ਹੋਵੇ, ਚਾਹੇ ਉਹ ਮੈਟਰੀਮੋਨੀਅਲ ਵੈਬਸਾਈਟ 'ਤੇ ਹੋਵੇ, ਕਿਤੇ ਵੀ। ਜਿਹੜੀ ਸਭ ਤੋਂ ਵੱਡੀ ਗਲਤੀ ਲੋਕ ਕਰਦੇ ਨੇ, ਉਹ ਇਹ ਕਰਦੇ ਵੀ ਮੁੰਡਾ ਕੁੜੀ ਆਪ ਮੈਟਰੀਮੋਨੀਅਲ ਸਾਈਟ 'ਤੇ ਜਾ ਕੇ ਗੱਲਬਾਤ ਕਰਨ ਲੱਗ ਜਾਂਦੇ ਆ, ਅਤੇ ਉਹ ਚੀਜ਼ ਜਿਹੜੀ ਇਮੀਗ੍ਰੇਸ਼ਨ ਉਹਨੂੰ ਨਹੀਂ ਮੰਨਦੀ, ਕਿਉਂਕਿ ਤੁਸੀਂ ਆਪਣੀ ਮੈਚ ਮੇਕਿੰਗ ਆ ਜਿਹੜੀ ਉਹ ਆਪ ਨਹੀਂ ਕਰ ਸਕਦੇ।
ਚੈਟ ਕਰ ਲੈਂਦੇ ਆ। ਜੀ। ਹੂੰ।
ਇਹ ਚੀਜ਼ ਦਾ ਧਿਆਨ ਸਭ ਤੋਂ ਬੜਾ ਰੱਖਣਾ, ਹੈ ਨਾ।
ਹੂੰ। ਜੀ।
ਫਿਰ ਉਹਦੇ 'ਚ ਇਹ ਹੁੰਦਾ ਵੀ ਬਾਲਗ ਏਜ ਦੇ ਹੋਣ, ਹੈ ਨਾ ਜੀ।
ਜੀ।
ਫਿਰ ਅਗਲੀ ਚੀਜ਼ ਦਾ ਧਿਆਨ ਵੀ ਕਲੋਜ਼ ਰਿਲੇਟਿਵ ਨਾ ਹੋਣ ਮੁੰਡਾ ਅਤੇ ਕੁੜੀ ਆਪਸ 'ਚ, ਹੈ ਨਾ, ਅਤੇ ਘੱਟੋ ਘੱਟ ਇੱਕ ਵਾਰ ਮਿਲੇ ਹੋਣ ਫਿਜ਼ੀਕਲੀ।
ਜੀ। ਅੱਛਾ।
ਹਾਂਜੀ, ਇਹ ਵੀ ਇੱਕ ਜ਼ਰੂਰਤ ਆ, ਰਿਕੁਆਇਰਮੈਂਟ ਆ। ਅਤੇ ਜੇ ਸ਼ਰਤਾਂ ਪੂਰੀਆਂ ਕਰਦੇ ਨੇ, ਜੇ ਤਾਂ ਵਿਆਹ ਹਜੇ ਨਹੀਂ ਹੋਇਆ, New Zealand ਕਰਾਉਣਾ, ਤਾਂ ਤਿੰਨ ਮਹੀਨੇ ਦਾ ਵੀਜ਼ਾ ਪਾਰਟਨਰ ਨੂੰ ਪਹਿਲਾਂ ਹੀ ਮਿਲ ਸਕਦਾ ਰਿਲੇਸ਼ਨ ਪ੍ਰੂਵ ਕੀਤੇ ਬਿਨਾਂ, ਠੀਕ ਹੈ ਜੀ।
ਅੱਛਾ, ਜੇ ਨਹੀਂ ਵੀ ਮਿਲੇ ਤਾਂ ਵੀ ਮਿਲ ਜੂ।
ਹਾਂਜੀ, ਜੇ ਪੈ ਨਹੀਂ ਮੁੰਡਾ ਕੁੜੀ ਇੱਕ ਵਾਰ ਮਿਲੇ ਹੋਣ।
ਜੀ। ਪਰ ਮੁੰਡਾ ਹੁਣ New Zealand ਆ ਤੇ ਜੇ ਇੱਕ ਮਿੰਟ ਲਈ ਕੁੜੀ ਉੱਥੋਂ ਇੰਡੀਆ ਤੋਂ ਬੁਲਾਉਣੀ ਆ, ਉਹ ਕਦੇ ਮਿਲੇ ਨਹੀਂ, ਪਰ ਗੱਲਬਾਤ ਚੈਟ ਦੇ ਥਰੂ ਹੁੰਦੀ ਰਹੀ।
ਹਾਂਜੀ ਹਾਂਜੀ, ਉਹਨੂੰ ਨਹੀਂ ਇਹ ਮੰਨਦੇ। ਇੱਕ ਰਿਕੁਆਇਰਮੈਂਟ ਇਹ ਜ਼ਰੂਰੀ ਆ ਵੀ ਇੱਕ ਵਾਰ ਮਿਲੇ ਜ਼ਰੂਰ ਹੋਵੋ ਫਿਜ਼ੀਕਲੀ, ਠੀਕ ਹੈ ਜੀ।
ਅੱਛਾ। ਓਕੇ, ਠੀਕ ਹੈ।
ਕੋਸ਼ਿਸ਼ਾਂ ਚੱਲ ਰਹੀਆਂ ਨੇ ਕਮਿਊਨਿਟੀ ਵੱਲੋਂ ਵੀ ਇਹ ਰਿਕੁਆਇਰਮੈਂਟ ਖਤਮ ਕੀਤੀ ਜਾਵੇ, ਕਰਾਈ ਜਾਵੇ, ਹੈ ਨਾ।
ਹੂੰ।
ਪਰ ਹਜੇ ਇਹ ਹੈਗੀ ਆ ਫਿਲਹਾਲ ਦੀ ਘੜੀ ਮੁੰਡੇ ਨੂੰ ਜਾਂ ਕੁੜੀ ਨੂੰ ਇੱਥੋਂ ਜਾਣਾ ਪੈਣਾ, ਇੱਕ ਵਾਰ ਮਿਲਣਾ ਪੈਣਾ। ਵਿਆਹ ਤੁਸੀਂ New Zealand 'ਚ ਕਰ ਸਕਦੇ ਆ, ਤਿੰਨ ਮਹੀਨੇ ਦਾ ਵਿਜ਼ਿਟਰ ਵੀਜ਼ਾ ਜਿਹੜਾ ਪਾਰਟਨਰ ਤੁਹਾਡੇ ਨੂੰ ਮਿਲ ਜੂਗਾ।
ਜੀ। ਹੂੰ।
ਪਰ ਇਹ ਚੀਜ਼ ਲੱਗਦੀ ਕਿਹਦੇ 'ਤੇ? ਸਿਰਫ ਉਹ ਬੰਦੇ 'ਤੇ ਜਿਹੜਾ ਇੱਥੇ ਰੈਜ਼ੀਡੈਂਟ ਜਾਂ ਸਿਟੀਜ਼ਨ ਸਪੋਰਟਿੰਗ ਪਾਰਟਨਰ ਆ, ਉਹਨਾਂ ਲਈ ਇਹ ਕੈਟੇਗਰੀ ਓਪਨ ਆ, ਉਹਨਾਂ ਦੇ ਪਾਰਟਨਰ ਲਈ। ਜੇ ਤੁਸੀਂ ਇੱਥੇ ਵਰਕ ਵੀਜ਼ੇ 'ਤੇ ਆ, ਫਿਰ ਤੁਹਾਡੇ ਲਈ ਇਹ ਓਪਨ ਨਹੀਂ ਹੈਗੀ, ਤੁਹਾਡੇ ਪਾਰਟਨਰ ਲਈ ਓਪਨ ਨਹੀਂ। ਜੇ ਮੈਂ ਅੱਜ ਇੱਥੇ ਵਰਕ ਵੀਜ਼ੇ 'ਤੇ ਆ, ਮੈਂ ਅੱਜ ਆ ਕਹਾਂ ਵੀ ਮੈਂ ਵਿਆਹ ਕਰਾਉਣ ਇੰਡੀਆ ਜਾਣਾ ਜਾਂ ਮੈਂ ਆਪਣੀ ਪਾਰਟਨਰ ਨੂੰ ਸੱਦਣਾ ਇੱਥੇ, ਉਹ ਨਹੀਂ ਕਰ ਸਕਦੇ ਵੀਜ਼ੇ ਲਈ, ਵਿਆਹ ਲਈ ਸੋਰੀ, ਹੈ ਨਾ।
ਜੀ। ਹੂੰ ਹੂੰ।
ਹੁਣ ਜੇ ਪਹਿਲਾ ਸਿਨਾਰੀਓ ਆਪਾਂ ਇਹ ਕਵਰ ਕਰੀਏ ਵੀ ਬੰਦਾ ਇੱਥੇ ਤਿੰਨ ਮਹੀਨੇ 'ਚ ਆ ਗਿਆ, ਤਿੰਨ ਮਹੀਨੇ 'ਚ ਤੁਸੀਂ ਵਿਆਹ ਕੀਤਾ, ਉਸ ਤੋਂ ਬਾਅਦ ਅੱਗੋਂ ਪਾਰਟਨਰਸ਼ਿਪ ਦੇ ਵੀਜ਼ੇ ਜਿਹੜੇ ਆ, ਤੁਸੀਂ ਪ੍ਰੋਵਾਈਡਡ ਕਿ ਸਾਰਾ ਕੁਝ ਠੀਕ ਹੋ ਗਿਆ, ਵਿਆਹ ਵਧੀਆ ਨਿਬੜ ਗਿਆ, ਤੁਸੀਂ ਅੱਗੇ ਲਿਵਿੰਗ ਟੂਗੇਦਰ ਦਾ ਪ੍ਰੂਵ ਕਰਕੇ ਪਾਰਟਨਰਸ਼ਿਪ ਦੇ ਵੀਜ਼ੇ ਪਾ ਕੇ ਅਗਾਂਹ ਰੈਜ਼ੀਡੈਂਸੀ ਦੀਆਂ ਗੱਲਾਂ ਆ ਜਾਂਦੀਆਂ ਨਾ ਸਾਰੀਆਂ।
ਜੀ।
ਜੇ ਤੁਸੀਂ ਇੰਡੀਆ ਜਾ ਕੇ ਵਿਆਹ ਕਰ ਲੈਂਦੇ ਆ ਅਤੇ ਸਾਰੀਆਂ ਰਿਕੁਆਇਰਮੈਂਟ ਪੂਰੀਆਂ ਹੁੰਦੀਆਂ ਨੇ, ਮੈਚ ਮੇਕਰ ਹੈਗੇ ਨੇ ਅਤੇ ਤੁਸੀਂ ਆਪ ਆਪਣਾ ਵਿਆਹ ਅਰੇਂਜ ਨਹੀਂ ਕੀਤਾ ਹੈ ਨਾ, ਕਮਿਊਨੀਕੇਸ਼ਨ ਦੇ ਰਿਕਾਰਡ ਨੇ, ਫਿਜ਼ੀਕਲੀ ਤੁਸੀਂ ਮੀਟ ਕੀਤਾ, ਓਬਵੀਅਸਲੀ ਵਿਆਹ ਕੀਤਾ ਇੰਡੀਆ 'ਚ, ਤਾਂ ਤਿੰਨ ਮਹੀਨੇ ਦੇ ਅੰਦਰ ਅਗਰ ਫਾਈਲ ਲਾਓ ਤਾਂ ਐਪਲੀਕੇਸ਼ਨ ਜਿਹੜੀ ਆ ਉੱਥੋਂ ਵੀ ਅਪਰੂਵ ਕਰਾਈ ਜਾ ਸਕਦੀ ਹੈ ਇੰਡੀਆ ਤੋਂ।
ਹੂੰ। ਜੀ। ਜੀ।
ਹਾਂਜੀ, ਜੇ ਵਿਆਹ ਇੰਡੀਆ ਹੋਇਆ ਹੈ ਨਾ ਤਾਂ
ਤੇ ਵਿਆਹ ਤੋਂ ਕਿੰਨੇ ਦਿਨ ਬਾਅਦ ਫਾਈਲ ਲਗਾਈ ਜਾ ਸਕਦੀ? ਨਾਲ ਦੀ ਨਾਲ?
ਅਗਲੇ ਦਿਨ ਲਾ ਦਿਓ ਜੀ, ਕੋਈ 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 ਪ੍ਰੋਬਲਮ ਨਹੀਂ ਹੈਗੀ।
ਜੀ। ਪੇਪਰ ਤੁਸੀਂ ਤਿਆਰ ਰੱਖੋ, ਜਦੋਂ ਹੀ ਆਨੰਦ ਕਾਰਜ ਹੁੰਦੇ ਆ ਤੇ ਅਗਲੇ ਦਿਨ ਤੁਸੀਂ ਫਾਈਲ ਲਾ ਦਿਓ, ਕਿਉਂਕਿ ਮਹੀਨਾ ਡੇਢ ਮਹੀਨਾ ਤਾਂ ਸਾਰੇ ਵਿਆਹ ਤੋਂ ਬਾਅਦ ਇਕੱਠੇ ਰਹਿੰਦੇ ਹੀ ਆ, ਤੇ ਤੁਸੀਂ ਪਾਰਟਨਰ ਨੂੰ ਫਿਰ ਨਾਲ ਲੈ ਕੇ ਆ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ। ਮੇਨ ਦਿੱਕਤ ਕੀ ਆਉਂਦੀ ਉੱਥੇ, ਆਪਣੇ ਕੰਮ ਥੋੜ੍ਹੇ ਸਲੋਅ ਹੁੰਦੇ ਆ। ਤੁਸੀਂ ਵਿਆਹ ਕਰਾ ਲਿਆ, ਵਿਆਹ ਦੀ ਰਜਿਸਟ੍ਰੇਸ਼ਨ ਹਜੇ ਹੁੰਦੀ ਨਹੀਂ, ਉਹਨੂੰ ਜਿੱਦਾਂ ਪੰਜ ਸੱਤ ਦਸ ਦਿਨ ਲੱਗ ਜਾਂਦੇ ਆ ਹੈ ਨਾ।
ਹੂੰ।
ਅਤੇ ਜਦੋਂ ਉਹ ਹੋ ਜਾਵੇ ਤਾਂ ਉਹ ਤੋਂ ਬਾਅਦ ਤੁਸੀਂ ਆਪਣੀ ਫਾਈਲ ਲਾਓ ਅਤੇ ਇੱਥੇ ਐਪਲੀਕੇਸ਼ਨ ਨਾਲੋਂ ਨਾਲ ਲਾ ਕੇ ਅਤੇ ਤੁਸੀਂ ਹੋ ਸਕਦਾ ਆਪਣੇ ਪਾਰਟਨਰ ਨੂੰ ਨਾਲ ਹੀ ਲੈ ਕੇ ਆ ਸਕਦੇ।
ਤੇ ਹੁਣ ਕਈ ਮਾਤੜ ਇੱਦਾਂ ਦੇ ਵੀ ਹੁੰਦੇ ਆ ਜਿਨ੍ਹਾਂ ਨੇ ਕੋਰਟ ਮੈਰਿਜ ਕਰਾਉਣੀ ਹੁੰਦੀ ਆ, ਤੇ ਫਿਰ ਉਹਨਾਂ ਦੇ ਲਈ ਪ੍ਰੋਸੀਜਰ ਕੀ ਹੈ?
ਹਾਂਜੀ। ਫਿਰ court marriage culturally arrange marriage ਨਹੀਂ ਨਾ ਮੰਨੀ ਜਾਂਦੀ।
ਜੀ, ਉਹੀ ਮੈਂ ਕਹਿੰਦਾ।
ਹਾਂਜੀ, ਕੋਰਟ ਮੈਰਿਜ ਤਾਂ ਤੁਹਾਡੀ ਲੀਗਲ ਮੈਰਿਜ ਹੋ ਗਈ ਹੈ ਨਾ।
ਹੂੰ।
ਤੁਸੀਂ ਫਿਰ ਤੁਸੀਂ ਉਹ ਐਸਪੈਕਟ ਨਹੀਂ ਪ੍ਰੂਵ ਕਰ ਸਕਦੇ ਵੀ ਇਹ ਕਲਚਰਲੀ ਆਈਡੈਂਟੀਫਾਈਡ ਟ੍ਰੈਡੀਸ਼ਨ ਦੇ ਅਕੋਰਡਿੰਗ ਮੈਰਿਜ ਹੋਈ।
ਤੇ ਉਹਨਾਂ ਉਹਨਾਂ ਦਾ ਫਿਰ ਕ੍ਰਾਈਟੇਰੀਆ ਡਿਫਰੈਂਟ ਹੋਊਗਾ।
ਉਹਨਾਂ ਦਾ ਫਿਰ ਇਹ ਆ ਵੀ ਪਾਰਟਨਰ ਉਹਨਾਂ ਦੇ ਨਾਲ ਰਹਿਣ,
ਜੀ।
ਜੇ ਪਾਰਟਨਰਸ਼ਿਪ ਬੇਸਡ ਵੀਜ਼ਾ ਲੈਣਾ, ਜਿੰਨਾ ਚਿਰ ਉਹ ਅਪਰੂਵ ਨਹੀਂ ਹੁੰਦਾ ਨਾਲ ਰਹਿਣ।
ਹੂੰ।
ਜਾਂ ਦੂਜਾ ਇਹ ਆਪਸ਼ਨ ਹੁੰਦੀ ਹੈ ਕਿ ਜਨਰਲ ਵਿਜ਼ਟਰ ਵੀਜ਼ਾ ਅਪਲਾਈ ਕਰਨ ਪਾਰਟਨਰਸ਼ਿਪ ਦੇ ਐਸਪੈਕਟ ਨੂੰ ਦਿਖਾ ਕੇ ਵੀ ਮੈਂ ਲੀਗਲੀ ਮੈਰਿਜ ਹੋਈ ਹੈ ਮੇਰੀ, ਅਸੀਂ ਇੰਨੇ ਚਿਰ ਤੋਂ ਇੱਕ ਦੂਜੇ ਨੂੰ ਜਾਣਦੇ ਹਾਂ, ਜਾਂ ਜਿੱਦਾਂ ਵੀ ਜੋ ਵੀ ਉਹਨਾਂ ਦਾ ਸਿਨਾਰੀਓ ਆ ਉਹ ਐਕਸਪਲੇਨ ਕਰਕੇ ਉਹਦੇ ਬੇਸਿਸ 'ਤੇ ਜਨਰਲ ਵਿਜ਼ਟਰ ਵੀਜ਼ਾ ਤੁਸੀਂ ਅਪਲਾਈ ਕਰ ਸਕਦੇ ਹੋ।
ਜੀ। ਜੀ।
ਹਾਂਜੀ।
ਸੋ ਬਿਲਕੁਲ ਜੀ, ਜੇਕਰ ਵਿਆਹਾਂ ਦਾ ਸੀਜ਼ਨ ਚੱਲ ਰਿਹਾ, ਤੁਹਾਡਾ ਵੀ ਕੋਈ ਇੱਦਾਂ ਦਾ ਵਿਚਾਰ ਕਿਸੇ ਦਾ ਹੈਗਾ ਵੀ New Zealand ਦੇ ਵਿੱਚ ਬੁਲਾ ਕੇ ਵਿਆਹ ਕਰਾਉਣਾ ਜਾਂ ਇੰਡੀਆ ਵਿਆਹ ਕਰਵਾਉਣ ਜਾਣਾ, ਤਾਂ ਜਿਹੜੀ ਤਿਆਰੀ ਆ, ਥੋੜ੍ਹੀਆਂ ਜਿਹੀਆਂ ਸਾਵਧਾਨੀਆਂ ਉਹ ਆਪਾਂ ਨੂੰ ਜ਼ਰੂਰ ਰੱਖਣੀਆਂ ਚਾਹੀਦੀਆਂ। ਅੱਜ ਦੇ ਪ੍ਰੋਗਰਾਮ ਦਾ ਸਾਡਾ ਮੁੱਖ ਮਕਸਦ ਇਹੀ ਸੀ ਕਿ ਟਰਾਂਸਪੋਰਟ ਸੈਕਟਰ ਵਾਲਿਆਂ ਨੂੰ ਜਿਹੜੀ ਜਾਣਕਾਰੀ ਆ ਉਹ ਜ਼ਰੂਰ ਦਈਏ ਕਿ ਆਉਣ ਵਾਲੇ ਇੱਕ ਸਾਲ ਦੇ ਵਿੱਚ ਤਿਆਰੀ ਕਿਸ ਤਰ੍ਹਾਂ ਰੱਖਣ। ਇਮੀਗ੍ਰੇਸ਼ਨ ਛੋਟੀਆਂ-ਛੋਟੀਆਂ ਕੁੰਡੀਆਂ 'ਤੇ ਜਿਹੜਾ ਫਿਰ ਪੀ ਆਰ ਆ ਉਹ ਰੋਕ ਰਹੀ ਆ, ਡਿਕਲਾਈਨ ਆ ਜਿਹੜੇ ਹੋ ਰਹੇ ਆ, ਅਤੇ ਥੋੜ੍ਹੀ ਜਿਹੀ ਜੇਕਰ ਸਾਵਧਾਨੀ ਰੱਖੀਏ ਤਾਂ ਮੇਰੇ ਖਿਆਲ ਨਾਲ ਜਿਹੜੀ ਤੁਹਾਡਾ ਭਵਿੱਖ ਆ ਉਹ ਵਾਕਈ ਉਜਵਲ ਹੋਊਗਾ। ਸੋ ਇੰਦਰ ਜੀ, ਤੁਸੀਂ ਅਹਿਮ ਜਾਣਕਾਰੀ ਦਰਸ਼ਕਾਂ ਤੱਕ ਲੈ ਕੇ ਆਉਂਦੇ ਹੋ, ਸਭ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿੰਦੇ ਹੋ, ਬਹੁਤ ਬਹੁਤ ਤੁਹਾਡਾ ਧੰਨਵਾਦ।
ਹਰਮਨ ਜੀ, ਧੰਨਵਾਦ ਤੁਹਾਡਾ, ਤੁਸੀਂ ਪਲੈਟਫਾਰਮ ਦਿੰਦੇ ਆ ਜਿਹੜਾ ਇਹ ਗੱਲ ਪਹੁੰਚਾਉਣ ਦੀ ਹੈ ਨਾ।
ਨਹੀਂ ਜੀ,
ਅਤੇ ਅਸੀਂ ਕੋਸ਼ਿਸ਼ ਕਰੀਦੀ ਆ ਕਿ ਜਿਹੜੀ ਗੱਲ ਸੱਚ ਦੇ ਨੇੜੇ ਆ ਤੁਹਾਡੇ ਚੈਨਲ ਦੇ ਥਰੂ ਉਹਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਆ ਜਾ ਸਕੇ ਹੈ ਨਾ।
ਬਿਲਕੁਲ ਜੀ।
ਅਤੇ ਹੋ ਸਕਦਾ ਵੀ ਜਦੋਂ ਆਪਾਂ ਸ਼ੇਅਰ ਕਰ ਰਹੇ ਹਾਂ ਕਿਸੇ ਦਾ ਐਕਸਪੀਰੀਅੰਸ ਡਿਫਰੈਂਟ ਹੋਵੇ, ਕਿਉਂਕਿ ਕਈ ਵਾਰ ਲੋਕ ਆ ਕੇ ਇਹ ਗੱਲ ਕਹਿੰਦੇ ਨੇ, ਭਾਜੀ ਸਾਡੇ ਨਾਲ ਦੇ ਬੰਦੇ ਦਾ ਤਾਂ ਇੱਦਾਂ ਹੋ ਗਿਆ, ਅਸੀਂ ਇੱਦਾਂ।
ਹੂੰ।
ਅਸੀਂ ਕਹਿੰਦੇ ਵੀ ਉਹਨਾਂ ਨੂੰ ਕਹੋ ਤੁਸੀਂ ਓਪਨਲੀ ਆ ਕੇ ਪਬਲਿਕ 'ਚ ਗੱਲ ਕਰੋ, ਦੱਸੋ ਕੀ ਸਿਨਾਰੀਓ ਸੀ।
ਜੀ।
ਜੇ ਤਾਂ ਤੁਹਾਨੂੰ ਵੀਜ਼ਾ ਸਹੀ ਮਿਲਿਆ ਜਾਂ ਤੁਹਾਡਾ ਕਨਾ ਸਨਾਰੀਓ ਸਹੀ ਲੱਗਿਆ ਜਾਂ ਜੋ ਵੀ ਤੁਹਾਡੀ ਰਿਕੁਆਇਰਮੈਂਟ ਸੀਗੀ ਉਹ ਪੂਰੀ ਤੁਸੀਂ ਕੀਤੀ ਆ, ਤੁਸੀਂ ਕਿਸੇ ਨੂੰ ਦੂਜੇ ਨਾਲ ਕੰਪੇਅਰ ਨਹੀਂ ਕਰ ਸਕਦੇ, ਹੈ ਨਾ।
ਬਿਲਕੁਲ। ਬਿਲਕੁਲ।
ਅਤੇ ਉਹ ਜਦੋਂ ਆਪਾਂ ਇਹ ਗੱਲ ਕਰੀਏ ਵੀ ਉਹ ਓਪਨਲੀ ਕਹਿ ਸਕਦੇ ਨੇ ਕਿ ਨਹੀਂ ਜੀ, ਕਿਉਂਕਿ ਅਗਲੇ ਨੂੰ ਇਹ ਰਿਸਕ ਹੁੰਦਾ ਯਾਰ ਵੀ ਮੈਨੂੰ ਮੇਰਾ ਨੁਕਸਾਨ ਨਾ ਕਿਸੇ ਤਰ੍ਹਾਂ ਦਾ ਹੋ ਜਾਵੇ। ਅਸੀਂ ਕਹਿੰਦੇ ਵੀ ਤੁਹਾਨੂੰ ਅਸੀਂ ਦੱਸਦੇ ਨਹੀਂ ਕਿਸੇ ਨੂੰ ਤੁਹਾਡੇ ਬਾਰੇ, ਪਰ ਤੁਸੀਂ ਦੱਸੋ ਵੀ ਜੇ ਇਮੀਗ੍ਰੇਸ਼ਨ ਤੋਂ ਕਿਸੇ ਤਰ੍ਹਾਂ ਦੀ ਗਲਤੀ ਹੋਈ ਆ ਜਾਂ ਉਹਨਾਂ ਨੇ ਗਲਤੀ ਦਿੱਤਾ ਜਾਂ ਤੁਹਾਡੇ ਕੇਸ ਦੇ ਵਿੱਚ ਸਹੀ ਐਪਲੀਕੇਸ਼ਨ ਕੀਤੀ ਆ ਲਾਅ ਦੀ ਅਤੇ ਦੂਜਿਆਂ ਨਾਲ ਧੱਕਾ ਕਰ ਰਹੇ ਨੇ, ਸਾਨੂੰ ਪਤਾ ਤਾਂ ਲੱਗੇ ਨਾ ਡਿਸਕ੍ਰਿਮੀਨੇਟ ਕਿਉਂ ਕਰ ਰਹੇ ਨੇ, ਫਿਰ ਆਪਾਂ ਉਹਦੇ 'ਤੇ ਚੈਲੰਜ ਕਰ ਸਕਦੇ ਹਾਂ।
ਹੂੰ। ਹੂੰ। ਜੀ। ਹੂੰ।
ਪਰ ਆਪਣੇ ਬੰਦੇ ਥੋੜ੍ਹਾ ਜਿਹਾ ਇਸ ਗੱਲ ਤੋਂ ਕਤਰਾਉਂਦੇ ਨੇ ਕਿ ਚਲੋ ਸਾਡਾ ਮੇਰਾ ਮਸਲਾ ਸੋਲਵ ਹੋ ਗਿਆ ਵੀ ਮੈਂ ਅੱਗੇ ਹੋਰ ਕਿਸੇ ਨਾਲ ਗੱਲ ਨਾ ਕਰਾਂ।
ਜੀ, ਬਿਲਕੁਲ।